ਤੁਸੀਂ ਦੇਖ ਰਹੇ ਹੋ ਪੁਲਾਂਘ। ਪੰਜਾਬ ਦੇ ਚੀਫ ਮਿਨਿਸਟਰ ਨਾਲ ਮੀਟਿੰਗ ਟੁੱਟ ਜਾਣ ਤੋਂ ਬਾਅਦ ਚੀਫ ਮਿਨਿਸਟਰ ਪ੍ਰਵੋਕ ਹੋ ਕੇ ਚੁਣੌਤੀ ਦੇ ਕੇ ਜਦੋਂ ਚਲੇ ਗਏ ਤੇ 5 ਮਾਰਚ ਤਾਂ ਮੈਂ ਨਹੀਂ ਹੋਣ ਦਿਆਂਗਾ, ਜਾਂ ਤੁਸੀਂ ਕਰਨਾ ਕਰ ਲਓ। ਉਸੇ ਰਾਤ ਤੋਂ ਕਿਸਾਨਾਂ ਦੀ ਫੜੋ ਫੜਾਈ ਹੋਣੀ ਸ਼ੁਰੂ ਹੋ ਗਈ ਸੀ 2 ਦਿਨ ਪਹਿਲਾਂ ਹੀ। ਉਸੇ ਉਸੇ ਰਾਤ ਨੂੰ ਹੀ ਬਹੁਤ ਸਾਰੇ ਆਗੂ ਫੜੇ ਗਏ। ਪਹਿਲੀ ਰਾਤ ਤੱਕ ਹੀ 350 ਦੇ ਕਰੀਬ ਕਹਿੰਦੇ ਸੀ ਫੜੇ ਜਾ ਚੁੱਕੇ ਨੇ, ਤੇ ਉਦੋਂ ਬਾਅਦ ਫਿਰ ਅਗਲੇ ਦਿਨ ਵੀ ਚੱਪੇ ਚੱਪੇ ਤੇ ਪੁਲਿਸ। ਤੇ ਇਸੇ ਢੰਗ ਨਾਲ ਉਹਨਾਂ ਨੇ ਤਹਿਸੀਲਦਾਰਾਂ ਦੇ ਮਾਮਲੇ 'ਚ ਵਰਤਿਆ। ਪਹਿਲਾਂ 14 ਸਸਪੈਂਡ ਕਰ ਦਿਓ, ਫਿਰ ਸਭ ਨੂੰ ਬਦਲ ਦਿਓ ਇੱਧਰ ਉੱਧਰ, ਤੇ ਉਹ ਵੀ ਵਾਪਸ ਆ ਗਏ। ਤੇ ਕਹਿੰਦੇ ਕਿਸਾਨਾਂ ਨੇ ਵੀ ਫਿਲਹਾਲ ਜਿਹੜਾ ਪੰਜ ਮੋਰਚਾ ਸੀਗਾ ਚੰਡੀਗੜ੍ਹ ਲਾਉਣ ਦਾ, ਉਹ ਆਈਡੀਆ ਵਾਪਸ ਲਿਆ ਤੇ ਹੁਣ ਮੀਟਿੰਗ ਕਰਕੇ ਕੋਈ ਫੈਸਲਾ ਹੋਏਗਾ। ਤੇ ਇਹ ਸਾਰੇ ਪ੍ਰਕਰਨ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ BKU ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ। ਬਹੁਤ ਬਹੁਤ ਸਵਾਗਤ ਹੈ ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਹਮੀਰ ਜੀ, ਸਤਿ ਸ੍ਰੀ ਅਕਾਲ।
ਉਗਰਾਹਾਂ ਸਾਹਿਬ, ਕੀ ਦੇਖਿਆ ਜਾਏ, ਚੀਫ ਮਿਨਿਸਟਰ ਨੇ ਆਪਣੀ ਪੁਗਾ ਲਈ ਹੈ, ਸਟੇਟ ਨੇ ਆਪਣੀ ਸੱਤਾ ਦਿਖਾਤੀ ਹੈ, ਜਾਂ ਇਹ ਸਾਰੇ ਮਾਮਲੇ ਨੂੰ ਕਿਵੇਂ ਲਿਆ ਜਾਏ?
ਦੇਖੋ, ਸਟੇਟ ਤਾਂ ਵੈਸੇ ਸਟੇਟ ਤੋਂ ਤਕੜਾ ਤਾਂ ਹਮੀਰ ਕੋਈ ਹੁੰਦਾ ਨਹੀਂ। ਸਰਕਾਰ ਹੈ ਤੇ ਸਰਕਾਰ ਕੋਲੇ ਪਾਵਰ ਹੈ, ਉਹਨਾਂ ਕੋਲੇ ਫੋਰਸਾਂ ਨੇ, ਕਾਨੂੰਨ ਹੈ, ਸਾਰਾ ਕੁਝ ਉਹਨਾਂ ਕੋਲੇ ਹੈਗਾ। ਇਹ ਤਾਂ ਅਸੀਂ ਸਮਝਦੇ ਹਾਂ। ਇਹ ਸਮਝਦੇ ਹੋਏ ਵੀ ਅਸੀਂ ਜੋ ਪ੍ਰੋਟੈਸਟ ਕਰਨਾ ਚਾਹੁੰਦੇ ਸੀ ਚੰਡੀਗੜ੍ਹ ਜਾ ਕੇ, ਸਾਡਾ ਤਾਂ ਉਦੋਂ ਵੱਧ ਹੋ ਗਿਆ ਜੀ। ਜਿਹੜਾ ਅਸੀਂ 5-6 ਦਿਨਾਂ 'ਚ, 7 ਦਿਨਾਂ 'ਚ ਅਸੀਂ ਕਰਨਾ ਸੀ, ਉਦੋਂ ਤਾਂ ਜ਼ਿਆਦਾ ਸਾਡੀ ਹਾਈਲਾਈਟ ਹੋ ਗਈ ਗੱਲ। ਚੱਲ ਇਹ ਤਾਂ ਸਾਡੀ ਐ ਕਹਿ ਸਕਦੇ ਹਾਂ ਕੋਈ ਚੰਡੀਗੜ੍ਹ ਇਹ ਤਾਂ ਹੈ ਨਹੀਂ ਸੀ ਵੀ ਚੰਡੀਗੜ੍ਹ ਜਾ ਕੇ ਕੋਈ ਕੁਛ ਰੱਖਿਆ ਪਿਆ ਸੀ ਜਿਹੜਾ ਅਸੀਂ ਚੱਕ ਕੇ ਲੈ ਕੇ ਆਉਣਾ ਸੀ। ਨਾ ਹੀ ਚੰਡੀਗੜ੍ਹ ਦਾ ਕੋਈ ਅਸੀਂ ਲਾਸ ਕਰਨਾ ਸੀਗਾ, ਨਾ ਹੀ ਸਾਡਾ ਇਰਾਦਾ ਸੀ। ਤੇ ਇਹ ਸਰਕਾਰ ਦੀ ਹਉਮੈ, ਸਰਕਾਰ ਦਾ ਹੰਕਾਰ, ਸਰਕਾਰ ਹੁੰਨੇ ਆ ਅਸੀਂ, ਅਸੀਂ ਮੁੱਖ ਮੰਤਰੀ ਹੁੰਨੇ ਆ, ਇਹ ਦਿਖਾਉਣ 'ਚ ਤਾਂ ਉਹ ਜਾਣੀ ਕਾਮਯਾਬ ਹੋਏ ਨੇ। ਕਿਉਂਕਿ ਕਿਹਾ ਜਾਂਦਾ ਵੀ ਜੱਟਾਂ ਦਾ ਮੁੰਡਾ ਤਾਂ ਸੁਹਾਗੇ ਦੇ ਮਾਨ ਨਹੀਂ ਹੁੰਦਾ, ਹੁਣ ਤਾਂ ਕੁਰਸੀ ਤੇ ਬੈਠਾ ਹੈ। ਫਿਰ ਉਹਨੇ ਉਹ ਦਿਖਾਈ ਹੈ ਗੱਲ ਆਪਦੀ। ਕਹਿੰਦੀ ਮੈਂ ਮੇਰੀ ਜ਼ਿੰਦਗੀ ਦਾ ਇਹ ਤਜਰਬਾ ਵੀ ਅਸੀਂ ਮੁੱਖ ਮੰਤਰੀ ਅਮਰਿੰਦਰ ਨੂੰ ਸਭ ਤੋਂ ਕਰੜਾ ਮੁੱਖ ਮੰਤਰੀ ਮੰਨਦੇ ਹੁੰਦੇ ਯਾਰ, ਉਹ ਜਿਵੇਂ ਫੌਜੀ ਹੈ ਵੀ ਕਰੜਾ ਹੈ ਉਹ, ਪਰ ਉਹਨੇ ਵੀ ਨਹੀਂ ਐ ਕਦੇ ਕੀਤਾ ਸੀ ਜਿਵੇਂ ਇਹਨੇ ਕੀਤਾ। ਐ ਤਾਂ ਇਹ ਜੀ ਸਿੱਤ ਵਾਲੀ ਗੱਲ ਹੀ ਹੈ, ਐਡੀ ਕੋਈ ਗੱਲ ਵੀ ਨਹੀਂ। ਕੱਲ੍ਹ ਹੀ ਮੇਰੀ ਮਤਲਬ ਮੈਨੂੰ DGP ਨਾਲ ਮੇਰੀ ਗੱਲ ਹੋਈ, ਮੈਨੂੰ ਫੋਨ ਤੇ ਮੇਰੇ ਨਾਲ ਗੱਲ ਕੀਤੀ ਉਹਨੇ, ਕਹਿੰਦਾ ਜੀ ਛੋਟੀ ਜਿਹੀ ਗੱਲ ਤੇ ਨਿਬੜ ਗਈ। ਮੈਂ ਕਿਹਾ ਵੀ ਕੋਈ ਐਡੀ ਗੱਲ ਤੁਹਾਨੂੰ ਲੱਗੀ ਵੀ ਸਾਨੂੰ ਨਾ ਪਤਾ ਲੱਗਿਆ ਹੋਵੇ, ਵੀ ਕੋਈ ਅਸੀਂ ਖਰਬੀ ਗੱਲ ਕਹਿਤੀ? ਕਹਿੰਦਾ ਵੀ ਮੈਨੂੰ ਤਾਂ ਨਹੀਂ ਕੋਈ ਲੱਗੀ, ਪਤਾ ਨਹੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਹੋਇਆ। ਜਾਣੀ ਇਹ ਗੱਲਾਂ ਮਤਲਬ ਉਹਨੇ ਮਤਲਬ ਜਿਹੜੀ ਗੱਲ ਦੀ ਇਹ ਖੇਡ ਸੀ ਕਿਹੜੇ ਪਾਸੇ ਨੂੰ ਤੁਰ ਗਈ ਸਮਝ ਨਹੀਂ ਆਉਂਦੀ। ਵੀ ਇਹ ਸੜਕਾਂ ਰੋਕ ਲੈਂਦੇ ਨੇ, ਇਹ ਰੇਲਾਂ ਰੋਕ ਲੈਂਦੇ ਨੇ, ਇਕਨੋਮੀ, ਪੰਜਾਬ ਦੀ ਇਕਨੋਮੀ ਦਾ ਬੜਾ ਨੁਕਸਾਨ ਹੋ ਗਿਆ। ਵੀ ਤੇਰੇ ਇਕੱਲੇ ਦੀ ਹੈ ਪੰਜਾਬ? ਪੰਜਾਬ ਦੀ ਇਕਨੋਮੀ ਦਾ ਨੁਕਸਾਨ ਸਾਡਾ ਵੀ ਤਾਂ ਹੁੰਦਾ, ਤੇਰਾ ਇਕੱਲੇ ਦਾ ਹੁੰਦਾ ਨੁਕਸਾਨ? ਤੂੰ ਜ਼ਿਆਦਾ ਵਫਾਦਾਰ ਹੈ ਪੰਜਾਬ ਦਾ। ਯਾਨੀ ਇਹ ਜਿਹੜੀਆਂ ਗੱਲਾਂ ਮਤਲਬ ਉਹ ਕਰ ਰਿਹਾ ਸੀ, ਇਹ ਗੱਲ ਨੂੰ ਧਿਆਨ 'ਚ ਰੱਖ ਕੇ ਕੱਲ ਹੁਣ ਪੁੱਛੀਏ ਉਹਨੂੰ ਵੀ ਸੜਕ ਕਿਹਨੇ ਰੋਕੀ ਸੀ ਕੱਲ? ਕੱਲ ਹਮੀਰ ਜੀ ਤੁਸੀਂ ਦੇਖਿਆ, ਅਸੀਂ ਬੈਠੇ ਹਾਂ, ਪ੍ਰਦਰਸ਼ਨ ਆਇਆ, ਮੇਰੀ ਵੀਡੀਓ ਵੀ ਤੁਸੀਂ ਪੜ੍ਹੀ ਹੋਣੀ ਹੈ, ਸੁਣੀ ਹੋਣੀ ਹੈ।
ਜੀ।
ਸਾਰੇ ਬੰਦੇ ਸਾਈਡਾਂ ਦੇ ਪਾਸਿਆਂ ਤੇ ਬੈਠੇ ਸੀ, ਸੜਕ ਤਾਂ ਪੁਲਿਸ ਨੇ ਰੋਕੀ ਹੋਈ ਸੀ।
ਬਿਲਕੁਲ, ਪਰ ਜਿਹੜਾ ਉਹਨੂੰ ਲੱਗਦਾ ਇੱਕ ਬੰਦਾ ਨਾ ਰਾਤ ਨੂੰ ਹੋਰ ਮਾਨ ਸਨਮਾਨ ਨਾਲ ਸੌਂ ਗਿਆ ਜਾ ਕੇ, ਵੀ ਦੇਖੋ ਤਹਿਸੀਲਦਾਰ ਵੀ ਦਬਕਾ ਲਏ ਤੇ ਉਹ ਵੀ ਆ ਗਏ ਹੜਤਾਲ ਛੱਡ ਕੇ, ਕਿਉਂਕਿ ਉਹਨਾਂ ਦਾ ਤਾਂ ਚਲੋ ਅਲੱਗ ਮਾਮਲਾ, ਇੱਕ ਕਰਪਸ਼ਨ ਦਾ ਵੀ ਮਾਮਲਾ ਹੈ। ਕਰਪਸ਼ਨ ਦੇ ਵਿੱਚ ਕੰਮ ਕਿਸੇ 1 2 3 4 ਜਿਨ੍ਹਾਂ ਨੂੰ ਫੜਨਾ ਹੁੰਦਾ ਉਹਨਾਂ ਨੂੰ ਤਾਂ ਫੜਦੇ ਨਹੀਂ, ਫਿਰ ਸਮੂਹਿਕ ਚੱਲ ਪਓ ਕੰਮ, ਜਿਹੜਾ ਵੀ ਤਰੀਕਾ ਹੁੰਦਾ। ਕਹਿੰਦੇ ਹੁਣ ਕਿਸਾਨਾਂ ਨਾਲ ਵੀ ਹੋ ਗਿਆ, ਚਲੋ ਕਿਸਾਨ ਵੀ ਅੱਗੇ ਨੂੰ ਐ ਧਰਨਾ ਸ਼ਾਇਦ ਨਾ ਲਾਇਆ ਕਰਨਗੇ, ਅਸੀਂ ਉਸੇ ਤਰੀਕੇ ਨਾਲ ਦੇਖਾਂਗੇ ਜਿਹੜਾ ਵੀ।
ਬਿਲਕੁਲ ਉਹਨਾਂ ਨੂੰ ਦੇਖਣਾ ਚਾਹੀਦਾ ਹੈ, ਇਹਦੇ ਬਿਨਾਂ ਅਸੀਂ ਵੀ ਨਹੀਂ ਤਕੜੇ ਹੁੰਦੇ। ਜੇ ਮੁੱਖ ਮੰਤਰੀ ਸਾਹਿਬ ਇਹ ਦੇਖਣਾ ਚਾਹੁੰਦਾ ਨਾ, ਇਹਨੂੰ ਹੋਰ ਤਜਰਬਾ ਕਰਨਾ ਚਾਹੀਦਾ ਤੇ ਇਹ ਸਖਤਾਈ ਇਹਨੂੰ ਹੋਰ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਅਵੇਸਲੇ ਜਿਹੇ ਹੋਈ। ਇਹ ਕਰਕੇ ਦੇਖਣ, ਇਹ ਜਿਹੜਾ ਤਜਰਬਾ ਇਹਨਾਂ ਨੇ ਹੁਣ ਕੀਤਾ ਇਹਨੂੰ ਦੁਹਰਾ ਕੇ ਦੇਖਣ। ਅਸੀਂ ਤੁਹਾਡੇ ਜਰੀਏ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਜੀ, ਜੇ ਤੁਹਾਨੂੰ ਇਹ ਠੀਕ ਲੱਗਦਾ ਵੀ ਮੁੱਖ ਮੰਤਰੀ ਤਾਂ ਇਸ ਤਰ੍ਹਾਂ ਹੀ, ਸਰਕਾਰ ਤਾਂ ਐਂ ਚੱਲਦੀ ਹੁੰਦੀ ਹੈ ਡਾਂਗ ਦੇ ਜ਼ੋਰ ਨਾਲ। ਮੁੱਖ ਮੰਤਰੀ ਸਾਹਿਬ ਤੁਹਾਨੂੰ ਭੁਲੇਖਾ ਹੈ, ਅੰਗਰੇਜ਼ਾਂ ਕੋਲੇ ਤਾਂ ਤੇਰੇ ਨਾਲੋਂ ਕਿਤੇ ਵੱਡੀ ਡਾਂਗ ਸੀ, ਉਦੋਂ ਬਾਦਸ਼ਾਹ ਕੋਲੇ ਇਦੋਂ ਵੀ ਵੱਡੀ ਡਾਂਗ ਸੀ, ਤੇ ਮੁਗਲਾਂ ਕੋਲੇ ਇਦੋਂ ਵੀ ਵੱਡੀ ਡਾਂਗ ਸੀ। ਕਿਹੜੀ ਹਕੂਮਤ ਆਈ ਹੈ ਜਿਹਦੇ ਕੋਲੇ ਡਾਂਗ ਨਹੀਂ? ਤੇਰੇ ਕੋਲੇ ਤਾਂ ਐਡੀ ਡਾਂਗ ਹੈ ਨਹੀਂ, ਤੇਰੇ ਤਾਂ ਅਰਸਾ ਵੀ ਮਿੱਥਿਆ ਹੋਇਆ ਵੀ ਕਿੰਨਾ ਚਿਰ ਰਾਜ ਕਰਨਾ ਤਾਂ। ਇਸ ਕਰਕੇ ਜੇ ਇਹਨਾਂ ਨੂੰ ਇਹ ਪੈਂਤੜਾ ਠੀਕ ਲੱਗਦਾ, ਮੈਨੂੰ ਤਾਂ ਇਹ ਸੀ ਵੀ ਆਪਦੀ ਗੱਲ ਤੇ ਪਛਤਾਵਾ ਕਰਕੇ ਆਪਦੇ 'ਚ ਕੋਈ ਮੋੜਾ ਲਿਆਉਣਗੇ ਉਹ। ਪਰ ਜੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੈ ਵੀ ਜਿਹੜਾ ਤਰੀਕਾ ਮੈਂ ਅਪਣਾਇਆ ਕਿਸਾਨਾਂ ਨਾਲ, ਤਹਿਸੀਲਦਾਰਾਂ ਨਾਲ, ਮੁਲਾਜ਼ਮਾਂ ਨਾਲ, ਉਹ ਇੱਧਰ ਵੀ ਚੱਲ ਜੂਗਾ, ਇਹ ਸੌਦਾ ਮਹਿੰਗਾ ਜ਼ਰੂਰ ਹੈ। ਇਹ ਦੇਖ ਲਓ ਤੁਸੀਂ।
ਤੇ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ, ਇੱਕ ਪਾਸੇ ਚੀਫ ਮਿਨਿਸਟਰ ਨੇ ਐਵੇਂ ਵੀ ਕਿਹਾ, ਜਿਵੇਂ ਪ੍ਰਧਾਨ ਮੰਤਰੀ ਤੁਹਾਨੂੰ ਕਹਿੰਦਾ ਰਿਹਾ ਇੱਕ ਟੈਲੀਫੋਨ ਦੂਰ ਹੈ, ਕਹਿੰਦਾ ਦਰਵਾਜ਼ੇ ਖੁੱਲੇ ਵੀ ਨੇ ਮੇਰੇ, ਜਦ ਮਰਜ਼ੀ ਆ ਜਾਣ ਮੇਰੇ ਵੱਲੋਂ ਤਾਂ ਦੁਬਾਰਾ ਵੀ ਗੱਲ ਕਰਨ ਲਈ। ਤੇ ਉਹ ਦਰਵਾਜ਼ੇ ਦਿਖਾਈ ਦੇ ਰਹੇ ਨੇ ਤੁਹਾਨੂੰ ਜਿੱਥੋਂ ਖੁੱਲੇ ਨੇ ਤੇ ਕਿਸ ਤਰੀਕੇ ਨਾਲ ਜਾਣਾ ਹੁੰਦਾ?
ਇਹ ਤਾਂ ਹੁਣ ਚੱਲ ਅਸੀਂ ਦੇਖਾਂਗੇ ਵੀ ਦਰਵਾਜ਼ੇ ਖੁੱਲ੍ਹੇ ਨੇ ਕਿ ਦਰਵਾਜ਼ੇ ਬੰਦ ਨੇ। ਇੱਕ ਵਾਰੀ ਤਾਂ ਬੰਦ ਕਰਕੇ ਆਇਆ ਉਹ, ਹੁਣ ਤਾਂ ਖੁੱਲ੍ਹੇ ਕਹਿਣ ਦੀ ਤਾਂ ਉਹਦੀ ਗੱਲ ਹੀ ਹੈ। ਬਾਕੀ ਅਮਲ ਦੇਖ ਲਾਂਗੇ ਅਸੀਂ। ਅਸੀਂ ਕੀ ਲੈਣ ਜਾਣਾ ਭਲਾ? ਅਸੀਂ ਮੁੱਖ ਮੰਤਰੀ ਕਹਿੰਦਾ ਵੀ ਜਦੋਂ ਗੱਲਬਾਤ ਵਾਸਤੇ ਆ ਗਏ ਤੁਸੀਂ, ਫਿਰ ਧਰਨੇ ਦੀ ਕੀ ਤੁਕ ਹੈ? ਕਿੱਡਾ ਵੱਡਾ ਝੂਠ ਹੈ ਵੀ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਮੇਰੇ ਨਾਲ ਤਾਂ ਮੰਗ ਪੱਤਰ ਦੇ ਵਿੱਚ ਕੋਈ ਮੰਗ ਹੀ ਨਹੀਂ ਸੰਬੰਧਿਤ। ਹੁਣ ਉਹ ਮੰਗਾਂ 18 ਮੰਗਾਂ ਨੇ, ਉਹ ਅਸੀਂ ਤੁਹਾਨੂੰ ਸੈਂਡ ਵੀ ਕਰ ਦਾਂਗੇ। ਉਹਦੇ ਵਿੱਚ ਇੱਕ ਵੀ ਮੰਗ ਇਹੋ ਜਿਹੀ ਨਹੀਂ ਜਿਹੜੀ ਕੇਂਦਰ ਨਾਲ ਜੁੜੀ ਹੋਈ ਹੋਵੇ। ਅਸੀਂ ਉਹਦੇ 'ਚ ਸ਼ੁਰੂ ਦੇ ਵਿੱਚ ਪਹਿਲੇ ਨੰਬਰ ਤੇ ਅਸੀਂ ਇਹਨਾਂ ਨੂੰ ਧੰਨਵਾਦ ਕੀਤਾ ਵੀ ਜਿਹੜੇ ਤੇ ਕੌਮੀ ਖੇਤੀ ਨੀਤੀ ਨਾਲ ਰੱਦ ਕੀਤੀ ਆ ਤੁਸੀਂ, ਉਹਨਾਂ ਦਾ ਧੰਨਵਾਦ ਪਾਇਆ ਪਹਿਲੇ ਨੰਬਰ ਕਾਲਮ ਦੇ ਉੱਤੇ। ਦੂਜੇ ਤੇ ਖੇਤੀ ਨੀਤੀ ਪਾਈ ਹੋਈ ਹੈ ਅਸੀਂ, ਤੀਜੇ 'ਚ ਆਬਾਦਕਾਰਾਂ ਦੇ ਮਾਲਕੀ ਹੱਕ ਵਾਲੀ ਪਾਈ ਹੋਈ ਹੈ, ਚੌਥੇ 'ਚ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਜਿਹੜੀ ਦੇਣੀ ਹੈ, ਨਵੀਂ ਮੈਂਬਰਸ਼ਿਪ ਤੇ ਇਹਨਾਂ ਦੇ ਲੋਡ ਕਰਜ਼ ਵਧਾਉਣ ਦੀ ਹੱਦ ਕਰਜ਼ਾ ਵਧਾਉਣ ਵਾਲੀ ਉਹ ਹੈ। ਆਬਾਦਕਾਰ ਦੇ ਮਾਲਕੀ ਹੱਕ ਵਾਲੀ ਤਾਂ ਮੈਂ ਪਹਿਲਾਂ ਕਹਿ ਗਿਆ, ਤੇ ਅਵਾਰਾ ਪਸ਼ੂਆਂ ਵਾਲੀ ਗੱਲ ਹੈ ਉਹਦੇ 'ਚ, ਗੰਨੇ ਦੀ ਪੇਮੈਂਟ ਵਾਲੀ ਗੱਲ ਹੈ ਉਹਦੇ 'ਚ, ਵੀ ਫਸਲਾਂ ਦੇ ਨੁਕਸਾਨ ਦੇ ਮੁਆਵਜ਼ੇ ਦੀ ਗੱਲ ਹੈ। ਦੱਸੋ ਇਹ ਕੇਂਦਰ ਨਾਲ ਜੁੜੀਆਂ ਹੋਈਆਂ ਮੰਗਾਂ ਕਿਹੜੀ ਇਹਦੇ 'ਚ ਕਿਹੜੀ ਮੰਗ ਹੈ ਜਿਹੜੀ ਕੇਂਦਰ ਦੇ ਨਾਲ ਜੁੜੀ ਹੋਈ ਹੈ ਜੀ? ਐਡਾ ਵੀ ਸਾਨੂੰ ਹਿਸਾਬ ਕਿਤਾਬ ਨਹੀਂ ਕਿ ਮੁੱਖ ਮੰਤਰੀ 'ਚ ਮੀਟਿੰਗ ਬੈਠੇ ਅਸੀਂ ਤੇ ਮੰਗਾਂ ਕੇਂਦਰ ਵਾਲੀਆਂ ਮੁੱਖ ਮੰਤਰੀ ਦੇ 2 ਘੰਟੇ ਖਰਚ ਕਰਤੇ, ਤਾਂ ਫਿਰ 2 ਘੰਟੇ ਮੁੱਖ ਮੰਤਰੀ ਸਾਹਿਬ ਬਹਿਸ ਕਿਉਂ ਕਰਦੇ ਰਹੇ ਸਾਡੇ ਨਾਲ? ਪਹਿਲੀ ਮੰਗ ਤੀ ਕਹਿੰਦੇ ਵੀ ਯਾਰ ਇਹ ਤਾਂ ਕੇਂਦਰ ਦੀਆਂ ਮੰਗਾਂ ਨੇ, ਮੇਰਾ ਕਿਉਂ ਟਾਈਮ ਖਰਾਬ ਕਰਦੇ ਹੋ, ਮੇਰੀ ਤਾਂ ਅੱਖ ਦੁਖਦੀ ਹੈ, ਜਾਓ ਤੁਸੀਂ, ਸਾਡਾ ਧਰਨਾ ਕੇਂਦਰ ਦੇ ਦਾ, ਜੇ ਮੰਗ ਪੱਤਰ ਕੇਂਦਰ ਦਾ ਜੇ
ਕਿਸੇ ਮੰਗ ਉਹਨਾਂ ਮੰਗਾਂ ਚੋਂ ਕਿਸੇ ਤੇ ਸਹਿਮਤੀ ਵੀ ਜਤਾਈ ਸੀ ਉਹਨਾਂ ਨੇ, ਜਿਹੜੀਆਂ 8 ਤੇ 10 ਤੇ ਚਰਚਾ ਹੋਈ?
ਉਹਨਾਂ ਨੇ ਸਿਰਫ ਇੱਕ ਮੰਗ ਤੇ ਜਾਨੀ ਪੂਰਨ ਸਹਿਮਤੀ ਤਾਂ ਹੋਈ ਆ ਕਿ ਜਿਹੜੀ ਝੋਨੇ ਦੀ ਲਵਾਈ ਹੈ ਉਹ ਮੈਂ 1 ਜੂਨ ਤੋਂ ਸ਼ੁਰੂ ਕਰ ਦੂੰਗਾ। ਉਹਨੇ ਦਲੀਲਾਂ ਦਿੱਤੀਆਂ ਸੀ। ਇੱਕ ਮੰਗ ਆ ਉਹ ਮੇਰੇ ਖਿਆਲ 7ਵੀਂ ਹੈ, ਪਤਾ ਨਹੀਂ 6ਵੀਂ ਹੈ, ਕਹਾਂ ਜਾ ਕੇ ਅੱਲਾ ਪਿੱਛੇ ਮੰਗ ਹੈ। ਬਾਕੀ ਤਾਂ ਵਨ ਟਾਈਮ ਸੈਟਲਮੈਂਟ ਤੇ ਵੀ ਉਹਨੇ ਕੁਝ ਨਹੀਂ ਕੀਤਾ ਕਰਜ਼ੇ ਦਾ। ਨਹੀਂ ਜੀ ਇਹ ਤਾਂ ਬੇਬਸੀ ਹੈ, ਨਬਾਰਡ ਵਾਲਿਆਂ ਨੇ ਜਵਾਬ ਦਿੱਤਾ। ਜਾਣੀ ਬਹੁਤ ਸਾਰੀਆਂ ਗੱਲਾਂ ਤਾਂ ਜਿਹੜੀ 5 ਫਸਲਾਂ ਤੇ MSP ਦੀ ਗੱਲ ਕੀਤੀ ਸੀ ਉਹਦਾ ਵੀ ਗੋਲਮੋਲ ਜਿਹਾ ਕਰ ਗਿਆ। ਆਬਾਦ ਕਰਾਂ ਮਾਲਕੀ ਹੱਕ ਦੇ ਵਿੱਚ ਮੈਨੂੰ ਜੀ ਕਮੇਟੀ ਬਣਾ ਦਾਂਗੇ, ਤੁਸੀਂ ਕੋਈ ਡਿਟੇਲ ਲਿਆਓ, ਮੈਨੂੰ ਦੱਸੋ, ਮੇਰੇ ਨਾਲ ਅੱਡ ਬੈਠੋ, ਇੰਨੀਆਂ ਜਿਹੀਆਂ ਗੱਲਾਂ ਕਰ ਗਿਆ। ਯਾਨੀ ਕੁਛ ਵੀ ਝੋਲੀ 'ਚ ਨਹੀਂ ਪਾਇਆ ਤਾਂ ਕਰਦੇ ਹੁੰਦਾ ਉਹ, ਸਾਰੀਆਂ ਤੇ ਹਾਂ ਹੂੰ ਕਹਿ ਜਾਂਦਾ, ਦੇਣਾ ਕੁਛ ਨਹੀਂ ਹੁੰਦਾ। ਅਫਸੋਸ ਤਾਂ ਇਹ ਹੈ ਵੀ ਇਹ ਗੱਲਾਂ ਆਪ ਕਰ ਰਿਹਾ ਸਾਡੇ ਨਾਲ ਤੇ ਕੇਂਦਰ ਦੀਆਂ ਮੰਗਾਂ ਕਿਵੇਂ ਹੋ ਗਈਆਂ? ਸਾਨੂੰ ਤਾਂ ਬੜਾ ਦੁੱਖ ਤਕਲੀਫ ਇਸ ਗੱਲ ਤੇ ਹੋਈ ਵੀ ਇਹ ਕੇਂਦਰ ਦੀਆਂ ਮੰਗਾਂ ਤੇ ਸਾਡਾ ਧਰਨਾ ਹੈ, ਫਿਰ ਤਾਂ ਚੰਡੀਗੜ੍ਹ ਦੇ ਵਿੱਚ ਆਉਣ ਤੇ ਤੈਨੂੰ ਕੋਈ ਤਕਰਾਰ ਹੀ ਨਹੀਂ ਹੋਣਾ ਚਾਹੀਦਾ, ਤੇਰਾ ਇਤਰਾਜ਼ ਹੀ ਨਹੀਂ ਹੋਣਾ ਚਾਹੀਦਾ। ਅਸੀਂ ਕੇਂਦਰ ਦੀਆਂ ਮੰਗਾਂ ਕੇਂਦਰ ਵਾਸਤੇ ਲੈ ਕੇ ਆਏ ਹਾਂ, ਫਿਰ ਤੂੰ ਕਾਹਦੇ ਵਾਸਤੇ ਕਹਿੰਦਾ ਵੀ ਧਰਨਾ ਲਾ ਦਿੰਦੇ ਹੋ? ਫਿਰ ਸੜਕਾਂ ਰੋਕਤੀਆਂ ਜੀ ਤੁਸੀਂ, ਤੁਸੀਂ ਬਿਜ਼ਨਸ ਦਾ ਬਹੁਤ ਨੁਕਸਾਨ ਕਰਤਾ। ਜਿਨ੍ਹਾਂ ਨੇ ਸੜਕਾਂ ਰੋਕੀਆਂ ਨੇ ਉਹਨਾਂ ਨਾਲ ਤਾਂ ਕਦੇ ਗੱਲ ਨਹੀਂ ਕੀਤੀ ਭਾਈ ਵੀ ਤੁਸੀਂ ਸੜਕਾਂ ਰੋਕੀ ਬੈਠੇ ਹੋ, ਉੱਥੇ ਤਾਂ ਜਾ ਕੇ ਲੱਤਾਂ ਦੱਬਦੇ ਹੋ ਤੁਸੀਂ ਉਹਨਾਂ ਦੀਆਂ।
ਉਹਨਾਂ ਨੇ ਵੀ ਸੜਕਾਂ ਚੱਲ ਜੇ ਰੋਕੀਆਂ ਨੇ, ਅਸੀਂ ਉਹਨਾਂ ਤੇ ਕਮੈਂਟ ਨਹੀਂ ਕਰਦੇ। ਉਹਨਾਂ ਨੇ ਵੀ ਤਾਂ ਸੜਕਾਂ ਸਰਕਾਰ ਨੇ ਰੋਕੀਆਂ ਨਾ ਗਾਂਹ ਤੋਂ, ਉਹਨਾਂ ਨੂੰ ਜਾਣ ਦਿੰਦੇ ਦਿੱਲੀਓਂ ਕਿਵੇਂ ਦੇ ਸੜਕਾਂ ਤੇ। ਉਹਨਾਂ ਦੇ ਵੀ ਤੇ ਮਤਲਬ ਜੇ ਤੁਸੀਂ ਇਹ ਸਮੱਸਿਆਵਾਂ ਲੈ ਕੇ ਕੋਈ ਆਇਆ, ਤੁਸੀਂ ਸਮੱਸਿਆਵਾਂ ਨਹੀਂ ਸੁਣੀਆਂ, ਉਲਟਾ ਉਹਨਾਂ ਦੇ ਸੜਕਾਂ ਦੇ ਮੂਹਰੇ ਤੁਸੀਂ ਕੰਧਾਂ ਕੱਢਤੀਆਂ। ਇਹ ਉਹਨਾਂ ਦਾ ਵੀ ਨਹੀਂ ਕਸੂਰ। ਚੱਲ ਜੇ ਕੋਈ ਗੱਲ ਹੈਗੀ ਕਿਸੇ ਦੀ, ਫਿਰ ਉਹਨਾਂ ਨਾਲ ਕਰ ਲਓ ਤੁਸੀਂ ਵੀ ਭਾਈ ਦੱਸੋ ਤੁਸੀਂ ਸੜਕਾਂ ਕਿਉਂ ਰੋਕੀਆਂ ਨੇ, ਤੁਹਾਡੀ ਸਮੱਸਿਆ ਕੀ ਹੈ, ਮੈਂ ਸੋਲਵ ਕਰਦਾ ਜਿਹੜੀ ਮੇਰੇ ਕਰਨ ਵਾਲੀ ਹੈ। ਇਹ ਬੇਤੁਕੀਆਂ ਗੱਲਾਂ ਜਿਹੜੀਆਂ ਕੀਤੀਆਂ ਨੇ, ਸਾਨੂੰ ਤਾਂ ਐਂ ਲੱਗਿਆ ਹਿਸਾਬ ਕਿਤਾਬ ਕੋਈ ਟੈਨਸ਼ਨ ਤਾਂ ਉਹਨਾਂ ਨੂੰ ਕੋਈ ਹੋਰ ਹੈ, ਉਹ ਗੁੱਸਾ ਸਾਡੇ ਤੇ ਕਰ।
ਉਹ ਤਾਂ ਮੁੱਖ ਮੰਤਰੀ ਤਾਂ ਕਹਿ ਰਿਹਾ ਹੈ, ਮੁੱਖ ਮੰਤਰੀ ਕਹਿ ਰਿਹਾ ਮੈਂ ਤੁਹਾਡੇ ਨਾਲੋਂ ਵੀ, ਲੀਡਰਾਂ ਨਾਲੋਂ ਵੀ ਜ਼ਿਆਦਾ ਖੇਤਾਂ 'ਚ ਜਾਂਦਾ, ਮੈਨੂੰ ਜ਼ਿਆਦਾ ਪਤਾ ਖੇਤੀ ਦੀਆਂ ਸਮੱਸਿਆਵਾਂ ਵੀ, ਇਸ ਲਈ ਲੋੜ ਹੀ ਨਹੀਂ, ਮੈਂ ਆਪ ਹੀ ਕਰੀ ਜਾ ਰਿਹਾ ਹੱਲ।
ਸਾਡੇ ਨਾਲੋਂ ਜ਼ਿਆਦਾ ਇਹਨੂੰ ਕੋਈ ਨਹੀਂ ਜਾਣਦਾ, ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਇਹਨੂੰ, ਸਾਡੇ ਤਾਂ ਗੁਆਂਢ ਚ ਹੈਗਾ। ਇਹ ਕਿੰਨਾ ਕੁ ਖੇਤਾਂ 'ਚ ਕੰਮ ਕਰਦਾ ਰਿਹਾ ਸਾਨੂੰ ਇਹਦਾ ਪਤਾ ਹੈ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਇਹ ਛੋਟਾ ਜਿਹਾ ਹੁੰਦਾ ਸੀ, ਪਤਲਾ ਜਿਹਾ ਹੁੰਦਾ ਸੀ। ਸਾਡੇ ਪਿੰਡ ਪਹਿਲੀ ਵਾਰ ਇਹਨੇ ਇੱਕ ਗੀਤ ਗਾਇਆ ਸੀਗਾ, ਉਦੋਂ ਟੂਰਨਾਮੈਂਟ ਅਸੀਂ ਕਰਵਾਏ ਸੀ। ਜਿਵੇਂ ਸੁੱਕੜ ਜਿਹਾ ਹੁੰਦਾ ਸੀ, ਪਤਲਾ ਜਿਹਾ ਹੁੰਦਾ ਸੀ। ਚਲੋ ਇਹਨੇ ਤਰੱਕੀ ਕੀਤੀ ਆ, ਸ਼ਾਬਾਸ਼ ਇਹਦੇ, ਇਹਨੇ ਚੰਗਾ ਕੰਮ ਕੀਤਾ, ਕਲਾਕਾਰ ਚੰਗਾ ਸੀ, ਕਲਾਕਾਰ ਵਧੀਆ ਹੋਇਆ, ਵਧੀਆ ਨਾਂ ਕਮਾਇਆ। ਖੇਤੀ ਖੂਤੀ ਤਾਂ ਇਹਦਾ ਕਰਨ ਦਾ ਇਹਨੂੰ ਮੌਕਾ ਮਿਲਿਆ ਨਹੀਂ, ਕਿਉਂਕਿ ਇਹਨਾਂ ਦੇ ਫਾਦਰ ਸੀ ਟੀਚਰ ਸੀ। ਚਲੋ ਵੈਸੇ ਇਹ ਖੇਤੀ ਨਾਲ ਐਂ ਜੁੜਿਆ ਹੋਇਆ ਕਿਉਂਕਿ ਪਿੰਡਾਂ ਦੇ ਖੇਤਰ ਦਾ ਬੰਦਾ ਹੈ। ਪਿੰਡਾਂ ਦੇ ਖੇਤਰ ਦਾ ਬੰਦਾ ਕੰਮ ਕਰਦਾ ਕਿ ਨਹੀਂ ਕਰਦਾ, ਇਸ ਗੱਲ ਦਾ ਸਵਾਲ ਹੋਰ ਹੁੰਦਾ। ਪਿੰਡਾਂ ਦੇ ਬਾਰੇ ਉਹਨੂੰ ਜ਼ਿਆਦਾ ਪਤਾ ਹੁੰਦਾ ਹੈ। ਇਸ ਤਰ੍ਹਾਂ ਇਹਨੂੰ ਸਮਾਜਿਕ ਕੰਮਾਂ ਬਾਰੇ, ਪਿੰਡਾਂ ਬਾਰੇ ਬਹੁਤ ਜ਼ਿਆਦਾ ਪਤਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜੁੜਿਆ ਹੋਇਆ। ਇਹਦੇ ਤਾਂ ਕੋਈ ਦੋ ਰਾਵਾਂ ਨਹੀਂ। ਪਰ ਜਿਹੜਾ ਜੁੜਿਆ ਹੁੰਦਾ ਉਹਨੂੰ ਤਾਂ ਤਕਲੀਫਾਂ ਸਮਝ ਕੇ ਬੰਦੇ ਦੀਆਂ ਹੱਲ ਸੋਲਵ ਕਰਨੀਆਂ ਚਾਹੀਦੀਆਂ ਨੇ ਜੀ। ਇਹ ਤਾਂ ਸਿੱਧੇ ਹੀ ਪੈ ਗਿਆ ਸਾਡੇ ਕਣੀ। ਵਗ ਜੋ ਕਹਿੰਦਾ ਜਿਹੜੀਆਂ ਪਹਿਲਾਂ ਮੰਗਾਂ ਮੰਨੀਆਂ ਸੀ ਉਹ ਵੀ ਸਾਰੀਆਂ ਰੱਦ, ਉਹ ਵੀ ਰੱਦ।
ਕੋਈ ਇਹੋ ਜਿਹੀ ਗੱਲ ਵੀ ਹੋਈ ਹੈ, ਕਹਿੰਦੇ ਨੇ ਫੋਨ ਆਇਆ ਮੌਕੇ ਤੇ ਇਹਨੂੰ ਕੋਈ 10 ਸਕਿੰਟ ਦੇ ਵਿੱਚ।
ਹਾਂ, ਇੱਕ ਫੋਨ ਤਾਂ ਮੇਰੇ ਖਿਆਲ ਸੁਣਿਆ ਸੁਣਿਆ ਜਿਹਦੇ ਨਾਲ ਸਾਨੂੰ ਐ ਲੱਗਿਆ ਵੀ ਸ਼ਾਇਦ ਉਹ ਕਹਿੰਦਾ ਵੀ ਮੇਰੀ ਅਪਾਇੰਟਮੈਂਟ ਹੈ ਜੀ, ਡਾਕਟਰ ਨੇ ਮੇਰੀ ਅੱਖ ਦੇਖਣੀ ਹੈ। ਉਹ ਤਾਂ ਸਹਿਮਤੀ ਵੀ ਹੋ ਗਈ ਸੀ, ਕੋਈ ਇਤਰਾਜ਼ ਨਹੀਂ, ਤੁਹਾਨੂੰ ਜੇ ਤਕਲੀਫ ਹੈ ਤੁਸੀਂ ਜਾਓ, ਕਰ ਲਾਂਗੇ ਦੂਜੇ ਮੰਤਰੀ ਨਾਲ ਗੱਲ।
ਤੇ ਹੁਣ ਫਿਰ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਕੀ ਲਿਖਿਆ ਹੈ? ਕੋਈ ਮੀਟਿੰਗ ਰੱਖ ਕੇ ਮੀਟਿੰਗ ਦੇ ਵਿੱਚ ਡਿਸਕਸ ਹੋਣੀ ਹੈ ਜਾਂ ਕੀ ਹੋਣਾ ਹੈ ਅੱਗੇ ਲਈ?
ਦੇਖੋ ਜਿਹੜੀ ਇਹ ਕੱਲ ਦੀ ਟਕਰਾਅ ਵਾਲੀ, ਗ੍ਰਿਫਤਾਰੀਆਂ ਵਾਲੀ ਹੋਈ, ਛਾਪੇਮਾਰੀ ਵਾਲੀ ਹੋਈ ਹੈ ਤੇ ਫਿਰ ਅੱਗੇ ਵਧਣ ਵਾਲੀ ਹੋਈ ਹੈ, ਇਹਨੂੰ ਅਸੀਂ ਇਹ ਸਮਝਿਆ ਵੀ ਇਹ ਕਾਫੀ ਕੁਝ ਹੋ ਗਿਆ ਤੇ ਆਪਣੇ ਵਾਸਤੇ ਕੋਈ ਬਕਾਰ ਦਾ ਸਵਾਲ ਨਹੀਂ ਵੀ ਚੰਡੀਗੜ੍ਹ ਜਾ ਕੇ ਸਾਡੀ ਸਮੱਸਿਆਵਾਂ ਦਾ ਹੱਲ ਹੁੰਦਾ, ਆਪਾਂ ਕੋਈ ਰੂਪ ਹੋਰ ਕੱਢਾਂਗੇ।
ਕਿਉਂਕਿ
ਇਹਦੇ ਬਾਰੇ ਹੁਣ 7 ਤਰੀਕ ਦੀ ਮੀਟਿੰਗ ਸੱਦੀ ਹੈ ਸੰਯੁਕਤ ਮੋਰਚੇ ਦੀ, ਕਿਉਂਕਿ ਸਾਡੀ ਪ੍ਰਧਾਨਗੀ ਦੇ ਵਿੱਚ ਹੀ ਮੀਟਿੰਗ ਸੀਗੀ, ਅਗਲੀ ਕਾਲ ਵੀ ਅਸੀਂ ਨੇ ਦੇਣੀ ਸੀ। ਉਹ ਕਾਲ ਹੁਣ 7 ਤਰੀਕ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਹੈ, ਜਾਨੀ ਕੱਲ੍ਹ ਨੂੰ ਉਹਦੀ ਮੀਟਿੰਗ ਹੈ, ਉਹ 'ਚ ਕਰਾਂਗੇ ਫੈਸਲਾ, ਸਾਰਾ ਜਾਇਜ਼ਾ ਲਵਾਂਗੇ ਕੀ ਹੈ ਅਗਲਾ ਐਕਸ਼ਨ, ਕੀ ਕੱਢਣਾ ਉਹ ਕੱਢਾਂਗੇ।
ਤੇ ਇਹ ਜਿਹੜੀ ਰਿਹਾਈ ਜਾਂ ਸਾਰਾ ਇੱਕ ਲੈਵਲ ਦਾ ਐਗਰੀਮੈਂਟ ਹੋਇਆ ਕਿ ਅਜੇ ਅੱਜ ਤੋਂ ਅਸੀਂ ਮੋਰਚਾ ਫਿਲਹਾਲ ਚੰਡੀਗੜ੍ਹ ਨਹੀਂ ਜਾਂਦੇ, ਮੀਟਿੰਗ ਕਰਾਂਗੇ, ਇਹ ਤੁਹਾਡੀ ਪੁਲਿਸ ਨੇ ਮੀਟਿੰਗ ਕਰਵਾਈ, ਵਰਚੁਅਲ ਮੀਟਿੰਗ ਜਾਂ ਕੀ ਕੀਤਾ, ਲੀਡਰਸ਼ਿਪ ਨਾਲ ਕਿਵੇਂ ਡਿਸਕਸ ਕੀਤਾ, ਪੁਲਿਸ ਨੇ ਕੀਤੀ ਕਾਰਵਾਈ?
ਦੇਖੋ, ਮੈਂ ਤਾਂ ਕਸਟਡੀ ਸੀਗਾ, ਮੈਨੂੰ ਤਾਂ ਸਿਰਫ 6:30 ਵਜੇ ਦੱਸੇ ਹੀ ਹੈ। ਮੈਨੂੰ ਇੱਕ ਵਾਰ ਮਨਜੀਤ ਧਨੇਰ ਦਾ ਫੋਨ ਕਰਵਾਇਆ, SSP ਨੇ ਗੱਲ ਕਰਵਾਈ ਹੈ ਮਨਜੀਤ ਨਾਲ। ਤੇ ਮਨਜੀਤ ਨੇ ਮੈਂ ਪੁੱਛਿਆ ਵੀ ਤੁਸੀਂ ਜੋ ਬਾਹਰ ਵਾਲੇ ਹੋ, ਜਿਹੜੀ ਤੁਸੀਂ ਸਲਾਹ ਮਸ਼ਵਰਾ ਕਰਕੇ ਜਿਹੜਾ ਜਿਹਾ ਫੈਸਲਾ ਤੁਸੀਂ ਲਓ, ਇਹ ਤਾਂ ਮੈਂ ਤਾਂ ਹੁਣ ਕਸਟਡੀ 'ਚ ਹਾਂ। ਲੱਖੋਵਾਲ ਬਾਹਰ ਹੈ, ਹਰਮੀਤ ਕਾਦੀਆਂ ਬਾਹਰ ਹੈ, ਝੰਡਾ ਸਿੰਘ ਬਾਹਰ ਹੈ, ਬੂਟਾ ਸਿੰਘ ਬਾਹਰ ਹੈ, ਤੂੰ ਬਾਹਰ ਹੈ, ਤੁਸੀਂ 5-6 ਲੀਡਰ ਬਾਹਰ ਹੋ, ਤੁਸੀਂ ਆਪਦੀ ਰਾਏ ਮਸ਼ਵਰਾ ਕਰਕੇ ਜਿਹਦੇ ਨਾਲ ਗੱਲ ਚੱਲਦੀ ਹੈ, ਕਿੱਥੇ ਕਰਨਾ, ਕੀ ਕਰਨਾ, ਉਹਦੀ ਰੋਸ਼ਨੀ 'ਚ ਜੋ ਤੁਸੀਂ ਫੈਸਲਾ ਕਰੋਗੇ ਸਾਨੂੰ ਤਾਂ ਉਹੀ ਪਰਵਾਨਾ, ਅਸੀਂ ਤਾਂ ਅੰਦਰ ਆ।
ਕਿਉਂਕਿ ਰਾਜੇਵਾਲ ਉਹਨਾਂ ਨਾਲ ਵੀ ਮੇਰੀ ਗੱਲ ਹੋਈ, ਉਹ ਕਹਿੰਦੇ ਮੈਂ ਅੰਦਰ ਸੀ, ਮੇਰੀ ਵੀ ਗੱਲ ਕਰਾਈ, ਮਨਜੀਤ ਧਨੇਰ ਕਹਿੰਦਾ ਸੀ ਕੋਈ ਗੱਲ ਹੋ ਗਈ, ਪਰ ਮੈਨੂੰ ਪਤਾ ਨਹੀਂ, ਕਹਿੰਦਾ ਮੈਂ ਵੀ ਇਹੀ ਕਿਹਾ, ਮੈਂ ਕੀ ਕਹਿ ਸਕਦਾ ਸੀ, ਤਾਂ ਹੁਣ ਬਾਹਰ ਮੀਟਿੰਗ ਤੋਂ ਜਾ ਕੇ ਕਰਾਂਗੇ, ਕਿਵੇਂ ਫੈਸਲਾ ਹੋਇਆ ਕਿਵੇਂ ਨਹੀਂ, ਉੱਥੇ ਹੀ ਪਤਾ ਲੱਗੂ।
ਹਾਂ ਜੀ ਹਾਂ,
ਵੀ ਅੰਦਰ ਇਹਦਾ ਮਤਲਬ ਬਾਹਰਲੀ ਲੀਡਰਸ਼ਿਪ ਨਾਲ ਉਹਨਾਂ ਨੇ ਗੱਲਬਾਤ ਚਲਾਈ ਹੋਣੀ ਹੈ।
ਹਾਂ ਜੀ ਹਾਂ, ਚਲਾਈ ਹੋਣੀ ਉਹਨਾਂ ਦੀ, ਕਿਉਂਕਿ ਬਾਹਰਲੀ ਲੀਡਰਸ਼ਿਪ ਨਾਲ ਤਾਂ ਚਲਾਉਣੀ ਸੀ, ਫਿਰ ਉਹਨਾਂ ਨੂੰ ਪਤਾ ਵੀ ਅੰਦਰਲੀ ਲੀਡਰਸ਼ਿਪ ਨਾਲ ਤਾਂ ਗੱਲ ਚਲਾਉਣ ਦਾ ਕੋਈ ਫਾਇਦਾ ਨਹੀਂ।
ਤੇ ਹੁਣ ਬੰਦੇ ਸਾਰੇ ਰਿਹਾ ਹੋ ਗਏ ਨੇ ਜਿਹੜੇ ਫੜੇ ਹੋਏ ਸੀ ਜਾਂ ਕੁਝ ਹਜੇ ਰਹਿ ਗਏ ਨੇ?
ਮੈਂ 11 ਵਜੇ ਆਇਆ ਸੀ, ਮਤਲਬ ਘਰਾਚੋਂ ਮੰਡੀ ਸੀਗੇ ਅਸੀਂ, ਉਦੋਂ ਤੱਕ ਬੰਦੇ ਤਕਰੀਬਨ ਸਾਨੂੰ ਪਟਿਆਲੇ ਵਾਲੇ ਵੀ ਸਾਰੇ ਰਿਹਾ ਹੋ ਗਏ ਸੀ, ਬਰਨਾਲੇ ਵਾਲੇ ਵੀ ਰਿਹਾ ਹੋ ਗਏ ਸੀ, ਬਠਿੰਡੇ ਵਾਲੇ ਵੀ, ਸੰਗਰੂਰ ਵਾਲੇ ਵੀ, ਬਾਕੀ ਵੀ ਹੋ ਗਏ ਹੋਣੇ ਆ।
ਜਦੋਂ ਤੁਹਾਨੂੰ ਲੈ ਕੇ ਗਏ ਜਾਂ ਹੋਰ ਲੀਡਰਾਂ ਨੂੰ ਵੀ ਕੋਈ ਕਹਾਣੀ ਦੱਸਦੇ, ਪੁਲਿਸ ਵਾਲੇ ਕੀ ਕਹਿੰਦੇ ਸੀ? ਉਹ ਵੀ ਮਜਬੂਰ ਜੇ ਫੀਲ ਕਰਦੇ ਸੀ ਜਾਂ ਵੈਸੇ ਹੀ ਸੀ ਵੀ ਇੱਕ ਗੁੱਸਾ ਹੁੰਦਾ ਵੀ ਤੁਹਾਡਾ ਕੰਮ ਇਹ?
ਬਹੁਤ ਬਹੁਤ ਜ਼ਿਆਦਾ ਮਾੜੀ ਹਾਲਤ ਸੀ ਜਿਹੜੇ SPD ਨੇ ਮੈਨੂੰ ਗ੍ਰਿਫਤਾਰ ਕੀਤਾ। ਪਤਾ ਨਹੀਂ, ਮੈਂ ਉਹਨੂੰ ਕਿਹਾ ਵੀ ਸਾਨੂੰ ਤਾਂ ਹੁਣ ਚੈਨ ਆਈ ਹੈ ਪ੍ਰਧਾਨ ਜੀ, ਅਸੀਂ ਤਾਂ ਬਹੁਤ ਮਾਰੇ ਗਏ, ਬਹੁਤ ਸਾਨੂੰ ਦਿੱਕਤ ਝੱਲਣੀ ਪਈ, ਯਾਨੀ ਉਹਦਾ ਮੈਨੂੰ ਤਰਸ ਵਾਲੀ ਹਾਲਤ ਲੱਗੀ ਉਹਦੀ। ਮੈਂ ਕਿਹਾ ਵੀ ਜੇ ਐਡੀ ਗੱਲ ਹੈ ਵੀ ਤੁਸੀਂ ਮੇਰੀ ਗ੍ਰਿਫਤਾਰੀ ਨੂੰ ਐ ਸਮਝਦੇ ਹੋ ਵੀ ਪੰਜਾਬ ਪੁਲਿਸ ਦੇ ਵਿੱਚ ਸ਼ਾਂਤੀ ਆ ਗਈ, ਵੀ ਬਹੁਤ ਵੱਡਾ ਗੈਂਗਸਟਰ ਹੈ ਕੋਈ ਫੜ ਲਿਆ ਜਿਹੜਾ ਤੁਸੀਂ, ਜਿਹਨੇ ਬਹੁਤ ਖਤਰਾ ਪੈਦਾ ਖੜਾ ਕੀਤਾ ਸੀ, ਹੁਣ ਤਾਂ ਮਤਲਬ ਚਲੋ ਹੁਣ ਤਾਂ ਤੁਹਾਨੂੰ ਸ਼ਾਂਤ ਹੋਣਾ ਚਾਹੀਦਾ। ਇਹ ਐਂ ਤਾਂ ਲੱਗਿਆ ਵੀ ਬਹੁਤ ਘਬਰਾਹਟ ਸੀਗੇ, ਕਿਉਂਕਿ ਮੈਨੂੰ ਐਂ ਲੱਗਦਾ ਸੀ ਵੀ 6 ਤਰੀਕ, ਅੱਜ 5 ਤਰੀਕ ਹੈ, 5 ਵਾਲਾ ਤਾਂ ਹੁਣ ਐਕਸ਼ਨ ਹੋਣਾ ਸੜਕਾਂ ਤੇ, ਅੱਜ ਤਾਂ ਉਹਨਾਂ ਨੇ ਸੜਕਾਂ ਤੇ ਹੋਣਾ, ਅੱਜ ਕਿਹੜੀ ਗ੍ਰਿਫਤਾਰੀ ਕਰਨ ਵਾਸਤੇ ਇੰਨਾ ਜ਼ੋਰ ਪਾਉਣਾ। ਉਹ ਮੈਨੂੰ ਪਤਾ ਉਦੋਂ ਲੱਗਿਆ ਜਦੋਂ ਮੈਂ ਪਿੰਡ ਦੇ ਵਿੱਚੋਂ ਬਾਹਰ ਨਿਕਲਣ ਲੱਗਿਆ, ਮੇਰੇ ਆਲੇ ਦੁਆਲੇ ਪਿੰਡ ਦੇ ਪੁਲਿਸ ਸਿਵਲ ਕੱਪੜਿਆਂ 'ਚ ਲਾਈ ਵੀ ਸੀ।
ਇਹਦਾ ਮਤਲਬ ਆਰਡਰ ਇਹ ਹੋਣਾ ਨਾ ਕਿ ਬੰਦੇ ਅਜੇ ਤੱਕ ਫੜੇ ਕਿਉਂ ਨਹੀਂ ਗਏ, ਸਖਤ ਹਦਾਇਤ ਹੋਣੀ ਆ ਉੱਪਰੋਂ।
ਹੁਣ ਤੇਰੇ ਪ੍ਰਧਾਨ ਹੈ, ਤੁਸੀਂ ਫੜਿਆ ਕਾਹਤੋਂ ਨਹੀਂ? ਉੱਤੋਂ ਡਾਂਟਾਂ ਮਾਰੀਆਂ ਹੋਣੀਆਂ ਇਹਨਾਂ ਨੂੰ। ਜਦੋਂ ਸਾਨੂੰ ਮਾਰ ਸਕਦੇ ਨੇ ਡਾਂਟਾਂ, ਉਹ ਪੁਲਿਸ ਮੁਲਾਜ਼ਮਾਂ ਨੂੰ ਹੁੰਦੇ, ਆਪਣੇ ਮੁਲਾਜ਼ਮਾਂ ਨੂੰ ਮਾਰਨੀਆਂ ਕਿੰਨੀਆਂ ਕੁ ਔਖੀਆਂ ਨੇ ਜਿਹਨਾਂ ਨੂੰ। ਮੁਲਾਜ਼ਮ ਨੇ ਤਾਂ
ਇਸ ਸਮੇਂ ਦੇ ਦੌਰਾਨ ਇਹਦੇ ਤੋਂ ਬਾਅਦ ਜਾਂ ਕਿਸੇ ਪੁਲਿਸ ਵਾਲੇ ਨੇ ਜਾਂ ਉਹਨਾਂ ਨਾਲ ਗੱਲ ਕੀਤੀ ਹੋਵੇ ਜਾਂ ਕਿਸੇ ਦੀ ਸਰਕਾਰ ਵੱਲੋਂ ਹੋਰ ਦੁਬਾਰਾ ਗੱਲਬਾਤ ਲਈ ਕੋਈ ਸੱਦਾ ਅਜੇ ਤਾਂ ਨਹੀਂ ਆਇਆ?
ਇਹ ਮੇਰੀ DGP ਨਾਲ ਗੱਲ ਕਰਵਾਈ ਸੀ SSP Sangrur ਨੇ, ਉਹਨਾਂ ਨੇ ਫੋਨ ਤੇ ਮੇਰੀ ਗੱਲ ਹੋਈ ਹੈ।
ਜੀ।
ਉਹ ਕਹਿੰਦੇ ਵੀ ਮਾਨ ਸਾਹਿਬ ਤਾਂ ਇਹ ਕਹਿੰਦੇ ਵੀ ਜੀ ਗੁੱਸੇ ਜਿਹੇ 'ਚ ਹੋ ਗਿਆ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਐ ਤਾਂ ਹੁੰਦਾ ਹੀ ਰਹਿੰਦਾ ਜੋ ਕੁਝ ਵੀ ਹੋਇਆ, ਚੱਲ ਕਿਵੇਂ ਗੁੱਸੇ 'ਚ ਹੋ ਗਿਆ, ਗੁੱਸੇ ਨਾਲ ਹੀ ਹੁੰਦਾ ਹੁੰਦਾ, ਤੇ ਕੋਈ ਨਹੀਂ, ਐ ਤਾਂ ਹੁੰਦਾ ਹੀ ਚੱਲਦਾ ਹੀ ਰਹਿੰਦਾ, ਦੇਖ ਲਾਂਗੇ ਗਾਹਾਂ।
ਅੱਛਾ, ਨਹੀਂ ਗੱਲਬਾਤ ਦੀ ਕੋਈ ਸੱਦਾ ਵੀ ਦੁਬਾਰਾ ਫੇਰ ਅਸੀਂ ਤੁਹਾਨੂੰ ਬੁਲਾਵਾਂਗੇ, ਸਰਕਾਰ ਸੋਚ ਰਹੀ ਹੈ ਕੋਈ ਮੀਟਿੰਗ ਦੇਣ ਬਾਰੇ ਗੱਲਬਾਤ ਹੋਈ?
ਨਹੀਂ ਨਹੀਂ, ਇਸ ਹਾਲਤ 'ਚ ਅਸੀਂ ਗੱਲਬਾਤ ਕਰਨ ਕਿ ਜਾਣਾ ਕਿ ਨਹੀਂ ਜਾਣਾ, ਮੇਰੀ ਆਪਦੀ ਤਾਂ ਨਿੱਜੀ ਰਾਏ ਜਥੇਬੰਦਕ ਤੌਰ ਤੇ ਹੈ ਵੀ ਇਸ ਤਰ੍ਹਾਂ ਤਾਂ ਨਹੀਂ ਅਸੀਂ ਹੁਣ ਜਾਣ ਲੱਗੇ ਛੇਤੀ। ਉਧਰ ਬਾਕੀ ਸਾਥੀਆਂ ਨਾਲ ਰਾਏ ਬਣਾਵਾਂਗੇ ਵੀ ਜੇ ਗੱਲਬਾਤ ਦੀ ਕਾਲ ਵੀ ਆਉਂਦੀ ਹੈ, ਅਸੀਂ ਇਸ ਤਰ੍ਹਾਂ ਐ ਹੁਣ ਪੋਲੇ ਪੈਰੀ ਤਾਂ ਨਹੀਂ ਜਾਂਦੇ, ਕਿਉਂਕਿ ਬੇਇੱਜ਼ਤੀ ਸਾਡੀ ਵੀ ਖਾਸੀ ਹੋ ਗਈ। ਸਾਨੂੰ ਤਿਲਾਂ ਦੀ ਪੂਲੀ ਵਾਂਗੂ ਝਾੜ ਕੇ ਭੇਜਿਆ, ਜਾਓ ਜਾਓ ਕਰ ਲਓ ਜਿਹੜਾ ਕੋਈ ਕਰਦੇ ਹੋ। ਪਹਿਲੀ ਵਾਰ ਹੋਇਆ ਜ਼ਿੰਦਗੀ 'ਚ,
ਦਿਲ ਨੂੰ ਲੱਗ ਗਈ ਗੱਲ।
ਖਾਸੀ ਲੱਗੀ।
<laughs> ਜਿਹੜੀ ਓਵਰਆਲ ਮੋਰਚੇ ਦੀ, ਸੰਯੁਕਤ ਮੋਰਚੇ ਦੀ ਹੁਣ ਅਪੀਲ ਹੈ, ਜਿਹੜਾ ਇਹ ਕਰਨਾ ਸੀਗਾ ਪ੍ਰੋਸੈਸ ਲਗਾਤਾਰ ਬਾਕੀ ਜਗ੍ਹਾ ਵੀ ਹੋਇਆ ਹੀ ਹੋਣਾ ਕੱਲ੍ਹ ਤਾਂ, ਤੇ ਹੋਰ ਇਹ ਕੰਟੀਨਿਊ ਰਹੇਗਾ ਕੁਛ ਇਹ ਜਿਹੜੇ ਪ੍ਰੋਸੈਸ ਨੇ ਹੁਣ?
ਹਾਂ ਨਹੀਂ, ਇਹ ਤਾਂ ਆਪਾਂ ਕੱਲ ਕਲੋਜ਼ ਕਰਤਾ, ਇਹ ਤਾਂ ਸਮ ਅਪ ਕਰਤਾ, ਜਿਹੜਾ ਮੁਲਤਵੀ ਕਰਤਾ, ਜਿਹੜਾ ਮੋਰਚੇ ਚੰਡੀਗੜ੍ਹ ਦੇ ਵਿੱਚ ਜਾਣਾ ਸੀਗਾ ਉਹ ਤਾਂ ਕਰਤਾ ਮੁਲਤਵੀ। ਕੱਲ ਦੀ ਰੱਖ ਲਈ ਮੀਟਿੰਗ 7 ਤਰੀਕ ਦੀ, ਉੱਥੇ ਅਗਲਾ ਐਕਸ਼ਨ ਪਲਾਨ ਕਰਾਂਗੇ।
ਤੇ ਹੁਣ ਇਹਦਾ ਮਤਲਬ ਐਕਸ਼ਨ ਪੱਕੇ ਪੈਰੀ ਕੀਤਾ ਜਾਏਗਾ ਕੋਈ ਸੰਯੁਕਤ ਮੋਰਚੇ ਵੱਲੋਂ ਜਿਹੜਾ ਵੀ ਹੋਏਗਾ?
ਜੀ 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 ਕਰਾਂਗੇ।
ਤੇ ਬਾਕੀ ਮੰਗਾਂ ਉਹੀ ਨੇ, ਮੰਗਾਂ ਦੇ ਆਧਾਰ ਤੇ ਤਾਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਮੰਗਾਂ ਨੇ ਜਾਂ ਇਹਨਾਂ ਦੀਆਂ ਨੇ, ਜਿਹੜਾ ਯੂਨਿਟੀ ਦਾ ਕੀ ਚੱਲਦਾ ਪ੍ਰੋਸੈਸ ਹੋਣਾ ਜੇ ਇਹ ਤੋਂ ਬਾਅਦ ਦਾ? ਹਾਲਾਂਕਿ ਕੱਲ੍ਹ ਤਾਂ ਇੰਨਾ ਵੀ ਕਿਹਾ ਉਹਨਾਂ ਨੇ ਵੀ, ਖੈਰ ਇਹਦੀ ਨਿੰਦਾ ਕੀਤੀ ਹੈ, ਕਈ ਜਗ੍ਹਾ ਪੁਤਲੇ ਵਗੈਰਾ ਵੀ ਫੂਕੇ ਇਹਨਾਂ ਨੇ, ਖਾਸ ਤੌਰ ਤੇ ਸ਼ੰਭੂ ਵਾਲਿਆਂ ਨੇ ਤਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਤਾਂ ਥੋੜਾ ਬਹੁਤ ਸਮਾਂ ਤੇ ਪਰ ਉਹ ਜਿਹੜਾ ਪ੍ਰੋਸੈਸ ਹੈ ਕਿੱਥੇ ਕੁ ਹੈ ਹੁਣ ਗੱਲਬਾਤ ਦਾ, ਕੋਈ ਉਧਰ ਡੇਟ ਵਗੈਰਾ ਹੈ?
ਉਹ ਸੰਘਰਸ਼ੀ ਸਾਥੀ ਨੇ ਸਾਡੇ, ਯੁੱਧ ਸਾਥੀ ਨੇ, ਉਹਨਾਂ ਨੂੰ ਐ ਤਾਂ ਜਦੋਂ ਕੋਈ ਪੈਂਦੀ ਆ ਆਪਦੇ ਤੇ ਫਿਰ ਦਰਦ ਤਾਂ ਆਉਂਦਾ ਹੈ, ਐ ਨਹੀਂ ਕੋਈ ਗੱਲ। ਵਖਰੇਵੇਂ ਸਾਡੇ ਵਿਚਾਰਧਾਰਕ ਨੇ, ਐ ਤਾਂ ਨਹੀਂ ਕੋਈ ਗੱਲ, ਕਰਾਂਗੇ ਗੱਲ ਉਹਨਾਂ ਨਾਲ ਵੀ, ਕਿਉਂਕਿ ਇੱਧਰ ਉਲਝ ਗਏ ਅਸੀਂ ਮੀਟਿੰਗਾਂ ਮੂਟਿੰਗਾਂ ਦੇ ਵਿੱਚ, ਇਹ ਪ੍ਰੋਗਰਾਮ 'ਚ ਅਸੀਂ ਵੀ ਕਰਦੇ ਹਾਂ ਕੋਈ ਉਹਨਾਂ ਨਾਲ, ਇਹ ਤਾਂ ਗੱਲ ਚੱਲੂਗੀ, ਇਸ ਨੂੰ ਯੂਨਿਟੀ ਨੂੰ ਤਾਂ ਚਲਾਵਾਂਗੇ ਗਾਂਹ।
ਪਰ ਉਹਨਾਂ ਨੇ ਇੱਕ ਨੈਰੇਟਿਵ ਇਹ ਬਣਾ ਰੱਖਿਆ ਕਿ ਸਾਡਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂ, ਸਾਡਾ ਤਾਂ ਗਵਰਨਮੈਂਟ ਆਫ ਇੰਡੀਆ ਨਾਲ ਹੈ ਜੋ ਵੀ ਹੈ। ਤੇ ਇਸੇ ਲਈ ਇਹ ਜਾਂਦੇ ਰਹਿੰਦੇ ਨੇ ਸਾਰੇ ਵੀ ਭਾਈ ਠੀਕ ਹੈ ਜੀ, ਸ਼ਾਬਾਸ਼, ਤੁਸੀਂ ਉਹਨਾਂ ਨਾਲ ਰਹੋ, ਆਪਾਂ ਤੁਹਾਡੇ ਨਾਲ ਆ ਇੱਥੇ।
ਸਾਡਾ ਤਾਂ
ਤੇ ਪੰਜਾਬ ਗਵਰਨਮੈਂਟ ਵਾਲੀ ਡਿਮਾਂਡ ਉਹ ਨਹੀਂ ਕਰ ਰਹੇ ਫਿਲਹਾਲ ਕੋਈ।
ਦੇਖੋ ਹਮੀਰੀ, ਚੱਲ ਉਹਨਾਂ ਨੂੰ ਤਾਂ ਮੈਨੂੰ ਤਾਂ ਲੱਗਦੀ ਹੈ ਵੀ ਇਹ ਨਹੀਂ ਛੱਡਣੀ ਚਾਹੀਦੀ, ਕਿਉਂਕਿ ਪੰਜਾਬ ਗੌਰਮੈਂਟ ਤੇ ਪੰਜਾਬ ਵਾਲੀਆਂ ਤਾਂ ਸਾਡੀਆਂ ਮੁੱਖ ਤੌਰ ਤੇ ਹੈ। ਪੰਜਾਬ ਦੀਆਂ ਮੰਗਾਂ ਨੇ, ਜਿਵੇਂ ਹੁਣ ਗੜੇਮਾਰੀ ਹੋਈ ਹੈ ਅੰਮ੍ਰਿਤਸਰ ਤੇ ਅਜਨਾਲੇ ਦੇ ਵਿੱਚ, ਬੜੀ ਪੱਧਰ ਤੇ ਗੜੇਮਾਰੀ ਹੋ ਗਈ, ਦੁਆਬੇ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਹੋਈ ਹੈ। ਅੱਛਾ, ਗੰਨੇ ਦੀ ਪੇਮੈਂਟ ਨਹੀਂ ਹੋ ਰਹੀ, ਝੋਨਾ ਲੁੱਟਿਆ ਉਹਦੀ ਜਿਹੜੀ ਲੁੱਟ ਹੋਈ ਹੈ, ਕਟੌਤੀ ਕੀਤੀ ਹੈ, ਉਹਦੇ ਤੇ ਜੇ ਕੋਈ ਕਾਰਵਾਈ ਨਹੀਂ ਹੋ ਰਹੀ। ਅਵਾਰਾ ਪਸ਼ੂਆਂ ਵਾਲੀ ਖੜੀ ਹੈ, ਆਬਾਦਕਾਰਾਂ ਦੇ ਮਾਲਕੀ ਹੱਕ ਵਾਲੀ ਲੜਾਈ ਖੜੀ ਹੈ, ਗੈਸ ਲਾਈਨ ਪਾਈਪਾਂ ਤੇ ਆਹ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ ਉਹਨਾਂ ਦੀ ਪੇਮੈਂਟ ਨਹੀਂ ਹੋਈ। ਅਸੀਂ ਉਹਨਾਂ ਗੱਲਾਂ ਨੂੰ ਕਿਵੇਂ ਛੱਡ ਸਕਦੇ ਹਾਂ ਜੀ?
ਹਾਂ, ਉਹ ਤੁਰੰਤ ਦੀਆਂ ਗੱਲਾਂ ਨੇ ਨਾਲੇ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ।
ਹਾਂਜੀ।
ਤੇ ਇਹਦੇ ਤੇ ਜਿਹੜੀ ਸਰਕਾਰ ਕਦੇ ਮੰਥਨ ਕਰਕੇ ਨਹੀਂ ਬਹਿੰਦੀ, ਅੱਗੇ ਨੂੰ ਤਾਂ ਹੁੰਦਾ ਨਾ ਜਿਵੇਂ ਜਦੋਂ ਚੀਫ ਮਿਨਿਸਟਰ ਆਉਂਦੇ ਸੀ ਪਹਿਲਾਂ ਤਿਆਰੀ ਜੀ ਕਰਕੇ ਬੈਠਦੇ ਹੋਣਗੇ ਵੀ ਆਹ ਗੱਲਾਂ ਅਸੀਂ ਮੰਨਣੀਆਂ ਨੇ, ਆਹ ਨਹੀਂ, ਪਹਿਲਾਂ ਇੱਕ ਡਿਸਾਈਡ ਜਿਹਾ ਹੁੰਦਾ। ਤੁਹਾਡਾ ਇੰਨਾ ਤਜਰਬਾ ਵੱਖ-ਵੱਖ ਚੀਫ ਮਿਨਿਸਟਰਾਂ ਦਾ, ਮੈਂ ਇਹ ਤੋਂ ਪਹਿਲਾਂ ਦੇਖੇ ਨੇ ਸਾਰੇ ਚੀਫ ਮਿਨਿਸਟਰ, ਤੁਹਾਡੀ ਮੀਟਿੰਗ ਤੋਂ ਪਹਿਲਾਂ ਉਹ ਆਪਦੇ ਅਫਸਰਾਂ ਦੀ ਮੀਟਿੰਗ ਕਰ ਲੈਂਦੇ ਸੀ, ਬੈਠ ਕੇ ਡਿਸਕਸ ਕਰਦੇ ਸੀ, ਫਿਰ ਉਸ ਤੋਂ ਬਾਅਦ ਉਹ ਤੁਹਾਡੇ ਨਾਲ ਸ਼ੁਰੂ ਕਰਦੇ ਸੀ ਵੀ ਇੱਥੇ ਤੱਕ ਮੰਨ ਲਾਂਗੇ, ਇੱਥੇ ਕੁ ਨਹੀਂ। ਇਹ ਕਿਵੇਂ ਲੱਗਿਆ ਤੁਹਾਨੂੰ ਇਹ ਚੀਫ ਮਿਨਿਸਟਰਾਂ ਦੀ ਕਾਰਗੁਜ਼ਾਰੀ, ਜੇ ਤੁਸੀਂ ਜਿਹੜੇ ਸਾਰੇ ਸੀ?
ਹਾਂ, ਇਹ ਚ ਮੈਨੂੰ ਐ ਲੱਗਿਆ ਵੀ ਕੋਈ ਤਿਆਰੀ ਨਾਲ ਨਹੀਂ ਸੀ ਇਹ ਆਏ। ਇਹਨਾਂ ਦਾ ਮਤਲਬ ਹੈ ਮੰਥਨ ਹੈਗਾ ਵੀ ਮੈਨੂੰ ਗੱਲਾਂ ਬਹੁਤ ਆਉਂਦੀਆਂ ਨੇ, ਮੈਂ ਟਾਲ ਮਟੋਲ ਜਿਹਾ ਕਰਕੇ ਗੋਲ ਗਾਲ ਕਰਕੇ ਹਾਂ ਹੂੰ ਕਹੀ ਜਾਊਂਗਾ, ਨਾ ਕਿਸੇ ਤੇ ਹੈ ਕਰਨੀ ਨਹੀਂ, ਦੇਣਾ ਕਿਸੇ ਨੂੰ ਕੁਛ ਹੈ ਨਹੀਂ। ਸਾਡਾ ਤਜਰਬਾ ਇਹਦੇ ਨਾਲ ਇਹ ਹੋਇਆ ਵੀ ਇਹਦੀਆਂ ਮੀਟਿੰਗਾਂ ਤੇ ਮੀਟਿੰਗ ਚੋਂ ਬਾਹਰ ਹੀ ਕਹਿਤਾ ਸੀ ਅਸੀਂ ਵੀ ਆਹ ਹੋਊਗਾ ਭਾਈ, ਜਾਣੀ ਜਿਹੜੀ ਇਹ ਗੱਲ ਹੋ ਗਈ ਇਹ ਤਾਂ ਨਹੀਂ ਅਸੀਂ ਕਹੀ, ਨਾ ਸਾਡੀ ਅਸੈਸਮੈਂਟ ਸੀ ਵੀ ਇੰਨੀ ਹੋ ਜਾਊਗੀ। ਪੋਜ਼ੀਟਿਵ ਹੋ ਗਈ ਜੀ ਮੀਟਿੰਗ, ਮੁੱਖ ਮੰਤਰੀ ਨੇ ਸਾਰੀਆਂ ਤੇ ਹਾਂ ਕਹਿਤਾ ਜੀ, ਪਰ ਦੇਣੀ ਕੋਈ ਹੈ ਨਹੀਂ। ਤੇ ਇਹ ਤਾਂ ਮਤਲਬ ਤਿਆਰੀ ਨਾਲ ਤਾਂ ਜਿਵੇਂ ਹੁਣ ਤਿਆਰੀ ਹੈ, ਮੰਗ ਪੱਤਰ ਪਹਿਲਾਂ ਗਿਆ ਸੀ, ਇਹਨਾਂ ਦੇ ਅਫਸਰਸ਼ਾਹੀ ਹੈ ਜਿਹੜੀ ਮੂਹਰੇ ਬੈਠੀ ਹੈ ਮੀਟਿੰਗ ਕਰਾਉਂਦੀ ਹੈ, ਉਹ ਸਾਰੀਆਂ।
ਮੈਂ ਕਿਹਾ ਨਾਰਮਲੀ ਜਿਹੜਾ ਇੱਕ ਜਦੋਂ ਨੈਗੋਸ਼ੀਏਸ਼ਨ ਤੱਕ ਪਹੁੰਚਣਾ ਹੁੰਦਾ ਗਵਰਨਮੈਂਟ ਨੇ, ਉਦੋਂ ਇੱਕ ਲੈਵਲ ਦਾ ਬਣਿਆ ਹੁੰਦਾ ਵੀ ਆਹ ਦੋ ਚਾਰ ਮੰਨ ਲਾਂਗੇ, ਬਾਕੀ ਰਹਿ ਜਾਣਗੀਆਂ, ਫਿਰ ਮੀਟਿੰਗ ਦੇ ਲਾਂਗੇ, ਫਿਰ ਗੱਲ ਕਰ ਲਾਂਗੇ ਅੱਗੇ ਬਾਕੀ ਦੀਆਂ ਚੀਜ਼ਾਂ ਨੇ ਕਿ ਆਹ ਪਹਿਲਾਂ ਕਰ ਲਈਏ, ਆਹ ਬਾਅਦ ਚ ਕਰ ਲਈਏ। ਤੁਹਾਡਾ ਜਿਹੜੇ ਡਿਸਕਸ਼ਨ ਹੋਈ ਆ ਉਹ ਮੰਗ ਬਾਈ ਜੀ ਹੋਈ ਆ ਪਹਿਲੇ ਤੋਂ ਲੈ ਕੇ ਅੱਗੇ ਤੱਕ ਹੀ, ਜਾਂ ਗਵਰਨਮੈਂਟ ਨੇ ਕਿਹਾ ਵੀ ਪਹਿਲਾਂ ਆਹ ਕਰ ਲੈਂਦੇ ਆਪਾਂ?
ਨਹੀਂ ਨਹੀਂ, ਬਿਲਕੁਲ ਸੀਰੀਅਲ ਨੰਬਰ ਨਾਲ ਮੰਗਾਂ ਵੰਡੀਆਂ ਹੋਈਆਂ ਸੀ, 1 ਤੋਂ ਲੈ ਕੇ ਅਸੀਂ 8 ਤੱਕ 9 ਤੱਕ ਚਲੇ ਗਏ ਸੀ। 18 ਮੰਗਾਂ ਸੀਗੀਆਂ, 9 ਤੇ ਚਰਚਾ ਹੋ ਗਈ ਸੀ ਤੇ 9 ਤੇ ਰਹਿੰਦੀ ਸੀ।
ਇੱਕ ਜਿਹੜੀ ਪਹਿਲੀ ਮੀਟਿੰਗ ਉਹਨਾਂ ਨਾਲ ਹੋ ਰਹੀ ਹੈ ਗਵਰਨਮੈਂਟ ਆਫ ਇੰਡੀਆ ਦੇ ਮਿਨਿਸਟਰਾਂ ਦੀ, ਉੱਥੇ ਆਰਗੂਮੈਂਟ ਵੀ ਪੁਲਿਸ ਅਫਸਰ ਮੈਂ ਕਰਦੇ ਦੇਖੇ ਨੇ ਕਈ ਵਾਰ। ਤੁਹਾਡੀ ਮੀਟਿੰਗ ਦੇ ਵਿੱਚ ਕੀ ਜਿਹੜੀ ਦਲੀਲ ਸਰਕਾਰੀ ਪੱਖ ਤੋਂ ਕੌਣ ਦੇ ਰਿਹਾ ਸੀ?
ਸਾਡੇ ਸਰਕਾਰੀ ਪੱਖ ਤੋਂ ਨਹੀਂ ਕੋਈ ਬੋਲਿਆ, ਮੁੱਖ ਮੰਤਰੀ ਬੋਲਦਾ ਰਿਹਾ ਤਕਰੀਬਨ। ਇਸ ਮੀਟਿੰਗ ਦੇ ਵਿੱਚ ਤਾਂ ਦੂਜਾ ਕੋਈ ਨਹੀਂ, ਕਿਸੇ ਨੇ ਨਹੀਂ ਬੋਲਿਆ ਵੀ ਆ ਨਹੀਂ ਜੀ ਆਹ ਗੱਲ। ਜੇ ਜਾਨੀ ਕਿਸੇ ਮਹਿਕਮੇ ਨਾਲ ਸੰਬੰਧਿਤ ਕੋਈ ਗੱਲ ਹੁੰਦੀ ਹੈ, ਜਿਵੇਂ ਨਬਾਰਡ ਦਾ ਅਧਿਕਾਰੀ ਬੋਲਿਆ ਸੀ, ਉਹ ਗੱਲ ਦਾ ਜਵਾਬ ਦਿੱਤਾ ਉਹਨੇ ਵੀ ਉਹ ਨਬਾਰਡ ਵਾਲੇ ਨਹੀਂ ਮੰਨ ਰਹੇ ਜੀ ਵਨ ਟਾਈਮ ਸੈਟਲਮੈਂਟ ਦੀ ਖਾਤਰ। ਤੇ ਫਿਰ ਮੁੱਖ ਮੰਤਰੀ ਨੇ ਕਿਹਾ ਵੀ ਆਹ ਤਾਂ ਸਾਡੀ ਜੀ ਅਸੀਂ ਬਹੁਤ ਜ਼ੋਰ ਲਾਇਆ ਜੀ, ਉਹ ਮੰਨ ਨਹੀਂ ਰਹੇ ਜੀ। ਉਦੋਂ ਦਖਲ ਦਿੱਤਾ, ਵੈਸੇ ਨਹੀਂ ਜ਼ਿਆਦਾ ਮੁੱਖ ਮੰਤਰੀ ਜਵਾਬ ਦਿੰਦਾ ਰਿਹਾ।
ਜੀ। ਤੇ ਮੀਟਿੰਗ ਕੱਲ 11 ਵਜੇ ਹੈ ਫਿਰ?
ਹਾਂ ਜੀ, 11।
ਏਜੰਡਾ ਇਹ ਸਾਰੀ ਸਿਚੁਏਸ਼ਨ ਦਾ ਅੰਦਾਜ਼ਾ ਜਾਂ ਹੋਰ ਵੀ ਕੋਈ ਏਜੰਡਾ ਜਿਹੜਾ ਇਮੀਡੀਏਟ ਗਵਰਨਮੈਂਟ ਦੇ ਨਾਲ ਸੰਬੰਧਿਤ?
ਇਹਦੇ ਤੇ ਵੀ ਸਾਰੀ ਰਿਪੋਰਟਿੰਗ ਹੋ ਜਾਊਗੀ, ਕੌਣ ਗ੍ਰਿਫਤਾਰ ਹੋਇਆ, ਕਿੰਨੇ ਬੰਦੇ ਸੀ, ਛੱਡਤੇ ਕਿ ਨਹੀਂ ਛੱਡਤੇ, ਕੀ ਰਹਿ ਗਿਆ ਤੁਹਾਡਾ, ਕੀ ਹੈ ਬਾਕੀ, ਕੀ ਕੁਛ ਹੋਇਆ, ਕਿੰਨੀ ਕੁ ਗਿਣਤੀ ਆਈ, ਕਿਹਦੇ ਬੰਦੇ ਕਿੱਥੇ ਕਿੱਥੇ ਪਹੁੰਚ ਗਏ, ਕੁਝ ਬੰਦੇ ਚੌਂਤੀ 'ਚ ਵੀ ਜਾ ਵੜੇ ਸੀ।
ਹਾਂ, 34 ਚ ਵੀ ਆ ਗਏ ਸੀ ਕੁਛ। ਤੇ ਵੈਸੇ ਤਾਂ ਕਿਤੇ ਨਹੀਂ ਲਾਠੀ ਚਾਰਜ ਜਾਂ ਕੁਝ ਹੋਰ ਨਹੀਂ ਹੋਇਆ ਕਿਉਂਕਿ ਸਾਈਡ ਤੇ ਬੈਠੇ ਨੇ।
ਨਹੀਂ, ਇਸ ਤਰ੍ਹਾਂ ਦਾ ਪੁਲਿਸ ਦਾ ਰਵੱਈਆ ਨਹੀਂ ਸੀ, ਸ਼ਾਇਦ ਪੁਲਿਸ ਉੱਤੋਂ ਹੁਕਮ ਹੋਣਾ ਉਹਨਾਂ ਦਾ ਵੀ ਨਹੀਂ ਕਰਨਾ। ਇਧਰੋਂ ਵੀ ਸੀ ਵੀ ਟਕਰਾਅ ਨਹੀਂ ਲੈਣਾ ਆਪਾਂ ਵੀ, ਇਧਰੋਂ ਵੀ ਸੀ, ਆਪਣਾ ਵੀ ਸੀ।
ਤੇ ਜਿਹੜੇ ਇਹ ਨੈਰੇਟਿਵ ਨੂੰ ਕਿਵੇਂ ਤੋੜਿਆ, ਇਹ ਤਾਂ ਤੁਸੀਂ ਸਿਆਣਪ ਨਾਲ ਲੈ ਲਿਆ ਫੈਸਲਾ ਇੱਕ ਕਿ ਜੇ ਆਪਾਂ ਸਾਈਡਾਂ ਤੇ ਬੈਠਾਂਗੇ ਆਪਾਂ ਰੋਕਣਾ ਹੀ ਨਹੀਂ ਤਾਂ ਕਿ ਇਹ ਕਾਮਯਾਬ ਨਾ ਹੋਵੇ ਕਿ ਅਸੀਂ ਸੜਕਾਂ ਰੋਕ ਰਹੇ ਹਾਂ। ਤੇ ਇਹਨੂੰ ਡਿਫੀਟ ਕਰਨ ਲਈ ਹੁਣ ਅੰਦੋਲਨ ਤੋਂ ਬਿਨਾਂ ਵੀ ਕੰਮ ਨਹੀਂ ਚੱਲਦਾ, ਤੇ ਅੰਦੋਲਨ ਹੋਰ ਤਰੀਕਾ ਕਿਹੜਾ ਹੈ? ਜੇ ਸਾਈਡ ਤੇ ਬੈਠਿਆਂ ਨੂੰ ਕੋਈ ਮੀਟਿੰਗ ਵੀ ਨਹੀਂ ਦਿੰਦਾ, ਕਈ ਵਾਰ ਬਾਹਰ ਧਰਨਿਆਂ ਤੇ ਲੋਕ ਬੈਠੇ ਰਹਿੰਦੇ ਨੇ ਚਲੋ ਜੀ ਛੱਡੋ। ਇਹ ਇੱਕ ਕੰਟਰਾਡਿਕਸ਼ਨ ਹੈ ਆਪਸ ਦੇ ਵਿੱਚ, ਕੀ ਕੀਤਾ ਜਾਏਗਾ ਇਹਦਾ?
ਚੱਲ ਐ ਲਕੀਰ ਨਹੀਂ ਕੱਢੀ, ਹੋਰ ਬਥੇਰੇ ਤਰੀਕੇ ਆ, ਇਹਨਾਂ ਦੇ ਮੰਤਰੀ ਐ, MLA ਐ, ਵਜ਼ੀਰ ਨੇ, ਇਹ ਆਪ ਨੇ, ਆਪ ਦੌਰਿਆਂ ਤੇ ਜਾਂਦੇ ਆ, ਹੋਰ ਜਾ ਕੇ ਵੱਡੇ ਵੱਡੇ ਨੀਂਹ ਪੱਥਰ ਰੱਖਦੇ ਆ, ਵੱਡੀਆਂ ਵੱਡੀਆਂ ਬੜਕਾਂ ਮਾਰਦੇ ਆ, ਉਦੋਂ ਇਹਨਾਂ ਦੇ ਘਰੋਂ ਦਾ ਹੀ ਰੂਪ ਹੋ ਸਕਦੇ ਨੇ। ਚਲੋ ਅਸੀਂ ਇਸ ਗੱਲ ਤੇ ਤਾਂ ਸਾਡੇ ਦਿਮਾਗ ਦੇ ਵਿੱਚ ਇੱਕ ਵਾਰ-ਵਾਰ ਖੜਕ ਜਾ ਰਹੀ ਹੈ ਗੱਲ ਕਿ ਜਨਤਕ ਵਿਰੋਧ ਨਹੀਂ ਖੱਟਣਾ ਚਾਹੀਦਾ। ਜਿਹੜੀ ਗੱਲ ਤੇ ਜਨਤਕ ਵਿਰੋਧ ਹੁੰਦਾ ਹੋਵੇ ਉਹਦਾ ਬਚਾਅ ਕਿੱਥੋਂ ਹੋ ਸਕਦਾ, ਕਿੰਨਾ ਹੋ ਸਕਦਾ, ਉਹ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖ ਕੇ ਕਰੀਏ। ਤੇ DC ਦਫ਼ਤਰਾਂ ਦੇ ਮੂਹਰੇ ਪੱਕੇ ਮੋਰਚੇ ਲਾਏ ਜਾ ਸਕਦੇ ਨੇ, SDM ਦਫ਼ਤਰਾਂ ਮੂਹਰੇ ਬੈਠਿਆ ਜਾ ਸਕਦਾ, ਫਾਰਮਾਂ ਤਾਂ ਹੈਗੀਆਂ ਨੇ ਬਥੇਰੀਆਂ, ਕਰ ਲਾਂਗੇ ਉਹਦਾ। ਤੇ ਇਹਨੂੰ ਧਿਆਨ 'ਚ ਰੱਖ ਕੇ ਅਸੀਂ ਇਹ ਤਾਂ ਨਹੀਂ ਵੀ ਇਹ ਗੱਲ ਨਾ ਕਰੇ, ਇਹਦੀ ਕੋਈ ਤਾਕਤ ਨਹੀਂ। ਗੱਲ ਤਾਂ ਸਰਕਾਰ ਨੂੰ ਕਰਨੀ ਪੈਂਦੀ ਹੈ, ਕਿਉਂਕਿ ਜੇ ਸਰਕਾਰ ਚਲਾਉਣੀ ਹੈ, ਲੋਕ ਤਾਂ ਕਹਿਣਗੇ ਵੀ ਸਾਡੀ ਗੱਲ ਸੁਣੋ, ਸੁਣਨੀ ਤਾਂ ਪੈਣੀ ਹੈ।
ਤੇ ਜਿਹੜਾ ਇੱਕ ਹੋਰ ਪ੍ਰਚਾਰ ਯੂਨੀਅਨਾਂ ਦੇ ਬਾਰੇ ਹੋ ਰਿਹਾ, ਉਹ ਕਹਿੰਦੇ ਵੀ ਆਪਣੀ ਮੰਗ ਤੇ ਤਾਂ ਚਲੋ ਧਰਨਾ ਮੁਜ਼ਾਹਰਾ ਲਾਓ ਜੀ, ਇਹ ਦੂਜੀਆਂ ਗੱਲਾਂ ਤੇ ਵੀ ਯੂਨੀਅਨਾਂ ਦਖਲ ਦੇਣ ਲੱਗ ਗਈਆਂ, ਇਹ ਤਾਂ ਪ੍ਰਸ਼ਾਸਨਿਕ ਦਖਲ ਨੇ, ਇਹ ਹੋਰ ਦਾਇਰੇ ਨੇ, ਯੂਨੀਅਨਾਂ ਦਾ ਇਹ ਕੰਮ ਨਹੀਂ ਹੈ, ਉੱਥੇ ਕਿਉਂ ਜਾਂਦੇ ਨੇ, ਜਿਵੇਂ ਇਮੀਗ੍ਰੇਸ਼ਨ ਦੇ ਕਿਸੇ ਏਜੰਟ ਦਾ ਮਾਮਲਾ ਹੈ, ਕਿਸੇ ਹੋਰਾਂ ਦੇ ਮਾਮਲੇ ਨੇ ਸਾਰੇ, ਇਹ ਵੀ ਇੱਕ ਨੈਰੇਟਿਵ ਬਣ ਰਿਹਾ।
ਦੇਖੋ, ਯੂਨੀਅਨ ਦੇ ਵਿੱਚ ਕੌਣ ਨੇ ਜੀ? ਪੀੜਤ ਕਿਸਾਨ ਨੇ। ਪੀੜਤ ਕਿਸਾਨ ਜ਼ਮੀਨਾਂ ਵੇਚ-ਵੇਚ ਕੇ ਬਾਹਰ ਬੱਚੇ ਭੇਜ ਰਹੇ ਨੇ, ਇੱਥੇ ਨੌਕਰੀਆਂ ਹੈ ਨਹੀਂ। ਇੱਥੇ ਤਾਂ ਤੁਸੀਂ ਉਹ ਜਿਹਾ ਕੁਛ ਸਿਰਜੇ ਹੀ ਨਹੀਂ ਕਿਸੇ ਦਾ ਕੁਝ ਗੁਜ਼ਾਰਾ, ਖੇਤੀ ਦੇ ਵਿੱਚੋਂ ਗੁਜ਼ਾਰਾ ਨਹੀਂ ਹੋ ਰਿਹਾ, ਮਜ਼ਦੂਰਾਂ ਦੇ ਬੱਚਿਆਂ ਕੋਲੇ ਕੰਮ ਨਹੀਂ, ਸਨਅਤਾਂ ਦੇ ਵਿੱਚੋਂ ਮਜ਼ਦੂਰਾਂ ਦੀ ਛਾਂਟੀ ਹੋ ਰਹੀ ਹੈ। ਆਰਥਿਕ ਤੰਗੀ ਚੋਂ ਕਰਨ ਲੋਕ ਕੀ, ਇਕੱਠੇ ਪਹਿਲਾਂ ਪੈਸੇ ਇਕੱਠੇ ਕਰਦੇ ਨੇ, ਫਿਰ ਏਜੰਟ ਕੋਲੇ ਜਾਂਦੇ ਨੇ, ਏਜੰਟ ਉਹਨਾਂ ਨੂੰ ਠੱਗੀਆਂ ਮਾਰ ਜਾਂਦਾ। ਆ ਜਿਹੜੇ ਇੰਨੇ ਅਮਰੀਕਾ ਦੇ ਵਿੱਚੋਂ ਜਹਾਜ਼ ਭਰ ਭਰ ਕੇ ਆਏ ਨੇ, ਏਜੰਟਾਂ ਦੇ ਭੇਜੇ ਹੋਏ ਬੰਦੇ ਹੀ ਸੀ ਨਾ ਇਹ। ਹੁਣ ਜਿਹੜੀ ਇਹ ਮਾਹੌਲ ਬਣ ਰਿਹਾ ਵੀ ਇੱਥੇ ਕੰਮ ਨਹੀਂ, ਭੇਜ ਦਿਓ ਬੱਚਿਆਂ ਨੂੰ ਬਾਹਰ, ਉੱਥੇ ਫਿਰ ਇਹ ਸਾਡੀ ਮਜਬੂਰੀ ਦਾ, ਆਰਥਿਕ ਤੰਗੀ ਦਾ ਏਜੰਟ ਨਜਾਇਜ਼ ਫਾਇਦਾ ਲਾ ਕੇ ਲੋਕਾਂ ਨੂੰ ਠੱਗੀ ਮਾਰਨ। ਸਰਕਾਰ ਦੱਸਦੇ ਵੀ ਸਰਕਾਰ ਨੇ ਕਿਹੜਾ ਫੈਸਲਾ ਕੀਤਾ ਵੀ ਤਾਂ ਆਹ ਏਜੰਟ ਨੇ ਤੁਹਾਡੇ ਨਾਲ ਠੱਗੀ ਮਾਰਤੀ, ਸਾਡੇ ਕੋਲੇ ਆਓ, ਕੋਈ ਬ੍ਰਾਂਚ ਖੋਲ੍ਹਣ, ਕੋਈ ਇਹੋ ਜਿਹਾ ਮਹਿਕਮਾ ਦੱਸਣ ਜਿੱਥੇ ਜਾ ਕੇ ਸਾਡੇ ਲੋਕ ਸਿਫਾਰਿਸ਼ ਕਰ ਦੇਣ, ਸ਼ਿਕਾਇਤ ਕਰਨ ਤੇ ਇਹ ਸੋਲਵ ਕਰ ਦੇਣ, ਇੱਕ ਵੀ ਦਿਖਾ ਦੇਣ ਇਹ। ਜਾਂ ਪੁਲਿਸ ਕੇਸ ਦਿੱਤਾ ਹੋਵੇ, ਅਸੀਂ ਕੋਈ ਪੁਲਿਸ ਨੇ ਕੋਈ ਨਿਬੇੜਾ ਕੀਤਾ ਹੋਵੇ, ਕੋਈ ਡਿਪਾਰਟਮੈਂਟ ਹੈ ਇਹੋ ਜਿਹਾ ਜਿੱਥੇ ਜਾ ਕੇ ਕੋਈ ਪੀੜਤ ਬੰਦਾ ਆਪਦੀ ਗੱਲ ਦੱਸ ਸਕਦਾ ਹੋਵੇ ਤੇ ਇਹ ਨਿਬੇੜਾ ਕਰ ਦੇਣ, ਮਾਨ ਸਾਹਿਬ ਹੀ ਦੱਸ ਦੇਣ। ਫਿਰ ਸਾਨੂੰ ਆਪ ਕਿਸਾਨ ਜਥੇਬੰਦੀਆਂ ਨੂੰ ਜਾਣਾ ਹੀ ਪੈਂਦਾ ਸਿੱਧਾ ਉੱਥੇ। ਜਿਹੜਾ ਇਹ ਕਹਿੰਦੇ ਨੇ ਮਾਨ ਸਾਹਿਬ, ਇਹ ਸੱਸ ਨੂੰਹ ਦੇ ਰੌਲੇ 'ਚ ਵੀ ਜਾਂਦੇ ਨੇ, ਮੇਰੇ ਤਾਂ ਧਿਆਨ 'ਚ ਨਹੀਂ ਅੱਜ ਤੱਕ ਕੋਈ ਵੀ ਸੱਸ ਨੂੰਹ ਦਾ ਰੌਲਾ ਕਿਤੇ। ਮਾਨ ਸਾਹਿਬ ਇੰਨਾ ਤਾਂ ਤੁਹਾਡਾ ਘਰੇ ਪੈ ਗਿਆ।
ਨਹੀਂ, ਵੈਸੇ ਤਾਂ ਸੱਸ ਨੂੰਹ ਦਾ ਵੀ ਉਹ ਤਾਂ ਸਮਾਜਿਕ ਰੌਲਾ, ਸਮਾਜ ਨੇ ਜਾਣਾ ਹੀ ਹੁੰਦਾ, ਉਹ ਤਾਂ ਕੋਈ ਵੀ ਜਾ ਸਕਦਾ। ਇਹ ਵੀ ਕੋਈ ਨੈਗੇਟਿਵ ਗੱਲ ਤਾਂ ਹੈ ਨਹੀਂ, ਸਮਾਜਿਕ ਰੌਲੇ ਹੁੰਦੇ ਨੇ, ਕਿਸੇ ਦੀ ਕੁੜੀ ਨਹੀਂ ਕੋਈ ਵਸਾਉਂਦਾ, ਕਿਸੇ ਦਾ ਕੋਈ ਹੋਰ ਨਹੀਂ ਹੈ, ਇਹ ਤਾਂ ਸਗੋਂ ਜ਼ਿਆਦਾ ਜ਼ਰੂਰੀ ਹੈ।
ਹਾਂ, ਲੈ ਦੱਸੋ ਵੀ ਇਹ ਤਾਂ ਉੱਧਰ, ਲੈ ਤਾਂ ਉੱਧਰ ਵੀ ਜਾਂਦੇ ਨੇ। ਦੱਸੋ ਇਹਨਾਂ ਨੂੰ ਹੁਣ ਇਹ ਕੀ ਪੀੜ ਹੋ ਗਈ ਜੀ? ਜੇ ਸੱਸ ਤੇ ਨੂੰਹ ਲੜ ਪਈਆਂ, ਉਹ ਤੇ ਪ੍ਰਧਾਨ ਨੇ ਉਹਨੂੰ ਵੀ ਸਮਝਾਤਾ, ਉਹਨੂੰ ਵੀ ਸਮਝਾਤਾ, ਸੈੱਟ ਕਰਤਾ, ਤੈਨੂੰ ਪੀੜ ਕਾਹਦੀ ਆ ਬਈ?
ਬਿਲਕੁਲ, ਜਦੋਂ ਕੋਈ ਗੱਲ ਨਹੀਂ ਤਾਂ ਕਈ ਵਾਰ ਨੈਰੇਟਿਵ ਇਹੋ ਜਿਹੇ ਨੇ, ਇੱਕ ਨੈਰੇਟਿਵ ਇਹ ਬੜਾ ਉਭਾਰਿਆ ਜਾ ਰਿਹਾ ਵੀ ਇਹਨਾਂ ਨੂੰ ਤਾਂ ਫੰਡਿੰਗ ਪਤਾ ਨਹੀਂ ਕਿੱਥੋਂ ਆਉਂਦੀ ਹੈ, ਕੀ ਕਰਦੇ ਨੇ, ਹਿੱਸਾ ਲੈਂਦੇ ਨੇ, ਬਾਕੀ ਨੇ, ਇਹ ਵੀ ਇੱਕ ਬਣਾਇਆ ਜਾ ਰਿਹਾ ਕਿਸੇ ਨਾ ਕਿਸੇ ਤਰੀਕੇ।
ਦੇਖੋ, ਇਹ ਤਾਂ ਕਿਸੇ ਨੂੰ ਇਹਦੀ ਜ਼ਬਾਨ ਨਹੀਂ ਆਪਾਂ ਫੜ ਸਕਦੇ ਵੀ ਫੰਡਿੰਗ ਬਹੁਤ ਆਉਂਦੀ ਹੈ। ਫੰਡ ਅਸੀਂ ਪਿੰਡਾਂ ਚੋਂ ਇਕੱਠਾ ਕਰਦੇ ਹਾਂ, ਸਾਰਿਆਂ ਨੂੰ ਪਤਾ, ਸਾਰੀਆਂ ਜਥੇਬੰਦੀਆਂ ਪਿੰਡਾਂ ਚੋਂ ਫੰਡ ਇਕੱਠਾ ਕਰਦੀਆਂ ਨੇ। ਇਹਨਾਂ ਨੇ ਗੱਡੀਆਂ ਲੈ ਲਈਆਂ, ਕਿਸੇ ਕੋਲੇ ਆਪਦੀ ਗੱਡੀ ਨਹੀਂ, ਸਾਰੀਆਂ ਗੱਡੀਆਂ ਲੋਕਾਂ ਦੀਆਂ ਨੇ, ਬੱਸਾਂ ਵੀ ਨੇ, ਟਰੱਕ ਵੀ ਨੇ, ਕੈਂਟਰ ਵੀ ਨੇ, ਟਰਾਲੀਆਂ ਵੀ ਬਣਾਈਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਰਿਹਾਇਸ਼ ਕੀਤੀ ਹੋਈ ਹੈ।
ਪਾਣੀ ਵਾਲੀਆਂ ਟੈਂਕੀਆਂ ਵੀ ਹੈਗੀਆਂ ਨੇ, ਸਾਡੇ ਕੋਲੇ ਭਾਂਡਿਆਂ ਦੇ ਦੇਗੇ ਵੀ ਹੈਗੇ ਨੇ, ਸਾਡੇ ਕੋਲੇ ਗੈਸ ਸਿਲੰਡਰ ਵੀ ਹੈਗੇ ਨੇ। ਇਹ ਸਾਰਾ ਲੋਕਾਂ ਦੀ ਪ੍ਰਾਪਰਟੀ ਹੈ ਜੀ, ਲੋਕਾਂ ਨੇ ਇਕੱਠੇ ਕਰਕੇ ਬਣਾਇਆ। ਲੋਕ ਕੀ ਨਹੀਂ ਕਰ ਸਕਦੇ ਹਮੀਰ? ਲੋਕ ਜਦੋਂ ਆਪਣੀ ਤੇ ਆਈ ਜਾਂਦੇ ਨੇ, ਦੇਖੋ ਲੰਗਰ ਚੱਲਦੇ ਨੇ ਤਾਂ ਲੋਕਾਂ ਦੀ ਚਲਾਏ ਹੋਏ ਨੇ ਗੁਰੂ ਘਰਾਂ ਦੇ ਵਿੱਚ, ਤੇ ਇਹ ਤਾਂ ਲੋਕਾਂ ਦੀ ਪ੍ਰਾਪਰਟੀ ਹੈ, ਲੋਕਾਂ ਦੀ ਜਾਇਦਾਦ ਹੈ। ਜੇ ਕੋਈ ਇਹ ਤੇ ਕਹੇ ਵੀ ਇਹ ਫੰਡਿੰਗ ਇਹਨਾਂ ਨੂੰ ਬਾਹਰੋਂ ਆਉਂਦੀ ਹੈ, ਇਹੋ ਜਿਹਾ ਕੋਈ ਮਸਲਾ ਨਹੀਂ। ਹਾਂ, ਸਾਡੇ ਪਿੰਡਾਂ ਦੇ ਮੁੰਡੇ ਬਾਹਰ ਗਏ ਹੋਏ ਨੇ, ਉਹ ਜਦੋਂ ਇੱਧਰ ਆਉਂਦੇ ਨੇ ਕਿਸੇ ਘੋਲ ਦੇ ਵਿੱਚ, ਉਹ ਚੱਲਦੇ ਘੋਲ ਦੇ ਵਿੱਚ ਕਿਸੇ ਜਥੇਬੰਦੀ ਨੂੰ ਜੇ ਐ ਫੰਡ ਦੇ ਗਏ, ਇਹ ਤੋਂ ਐ ਮੂੰਹ ਨਹੀਂ ਮੁੱਕਰਿਆ ਨਹੀਂ ਜਾ ਸਕਦਾ ਵੀ ਉਹ ਫੰਡ ਐ ਫੰਡ ਦਿੰਦੇ ਨਹੀਂ, ਦੇ ਜਾਂਦੇ ਨੇ ਮੁੰਡੇ।
ਜੀ ਚਲੋ, ਅਗਲੇ ਦੇਖੋ ਅਗਲੀ ਮੀਟਿੰਗ ਤੇ ਟੇਕ ਹੈ ਹੁਣ, ਤੇ ਉਧਰ ਸਰਕਾਰ ਦੇ ਐਟੀਟਿਊਡ ਤੇ ਟੇਕ ਹੈ। ਤੇ ਅੱਜ ਲਈ ਇੰਨਾ ਹੀ ਬਹੁਤ ਗੱਲਾਂ ਨੇ। ਸਰਕਾਰਾਂ ਟਕਰਾਅ ਨਾਲ ਨਹੀਂ ਚੱਲਦੀਆਂ ਹੁੰਦੀਆਂ, ਲੈਜੀਟੀਮੇਟ ਪਾਵਰ ਤਾਂ ਲੋਕਾਂ ਦੇ ਮਨ ਜਿੱਤ ਕੇ ਹੀ ਹੁੰਦੀ ਹੈ। ਜਿਹੜੀ ਜ਼ਬਰਦਸਤੀ ਵਾਲੀ ਤਰੀਕਾਕਾਰ ਹੈ ਉਹ ਸ਼ਾਇਦ ਬਹੁਤ ਲੰਮਾ ਨਹੀਂ ਚੱਲਦਾ, ਕਿਉਂਕਿ ਖਾਸ ਤੌਰ ਤੇ ਤਾਂ ਰਹਿ ਹੀ 2 ਸਾਲ ਗਏ ਨੇ। ਹੁਣ 2 ਸਾਲਾਂ ਦੇ ਵਿੱਚ ਵੋਟਾਂ ਕਹਿੰਦੇ ਨੇ ਡਾਕਟਰ ਜਗਰੂਪ ਸੇਖੋਂ ਹੋਣੀ ਜਿਹੜੇ ਚੋਣਾਂ ਦਾ ਉਹ ਕਰਦੇ ਨੇ, ਕਹਿੰਦੇ 45% ਕਿਸਾਨੀ ਨੇ ਵੋਟ ਉਹਨਾਂ ਨੂੰ ਪਾਈ ਹੈ, ਜਿਹੜੇ ਛੋਟੇ ਕਿਸਾਨੀ ਆ ਕਹਿੰਦੇ 80-90% ਨੇ ਪਾਈ ਸੀ ਆਮ ਆਦਮੀ ਪਾਰਟੀ ਨੂੰ, ਤਾਂ ਹੀ 92 ਆ ਗਈਆਂ। ਬਾਕੀ ਜੇ ਅਗਲਾ ਕਿਵੇਂ ਹੋਏਗਾ, ਕੀ ਇੰਪੈਕਟ ਪਏਗਾ, ਦੇਖੋ ਉਹ ਆਉਣ ਵਾਲਾ ਫਿਊਚਰ ਦੱਸੇਗਾ। ਕਿਉਂਕਿ ਨਾਰਮਲੀ ਪੋਲੀਟੀਕਲ ਕਾਸਟ ਕੋਈ ਪੋਲੀਟੀਕਲ ਲੀਡਰ ਇੰਨੀ ਨਹੀਂ ਦੇਣਾ ਚਾਹੁੰਦਾ ਹੁੰਦਾ, ਸ਼ਾਇਦ ਉਹ ਵਧਾ ਲਈ ਹੈ ਕਾਸਟ ਕਿਸਾਨਾਂ ਨਾਲ ਜ਼ਿਆਦਾ ਟਕਰਾਅ ਦੇ ਵਿੱਚ, ਜਿਹੜੀ ਉਹਦੀ ਕੀਮਤ ਜ਼ਿਆਦਾ ਅਦਾ ਕਰਨੀ ਨਾ ਪੈ ਜੇ ਕਿਤੇ। ਸ਼ਾਇਦ ਚੀਫ ਮਿਨਿਸਟਰ ਨੂੰ ਇਹਦੀ ਵੀ ਜਾਣਕਾਰੀ ਹੋਣੀ ਹੈ, ਜਦੋਂ ਸਭ ਕੁਝ ਜਾਣਦੇ ਨੇ ਤਾਂ ਇਹਦੀ ਵੀ ਹੋਣੀ ਹੋ, ਆਪਾਂ ਕਿਉਂ ਐਵੇਂ ਮੱਥਾ ਮਾਰੀ ਕੀਤੀ ਹੈ ਇਸ ਮਾਮਲੇ ਦੇ ਵਿੱਚ। ਅੱਜ ਲਈ ਇੰਨਾ ਹੀ। ਗੁਰਾ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।